ਇਹ ਲੋਕਾਂ ਦਾ ਹੀ ਦੋ ਤਿੰਨ ਲੱਖ ਰੁਪਈਆ ਕਿੱਲਾ ਹੋਏਗਾ ਇਹ ਜੰਗਲ ਦਾ ਮੈਕਸਿਮਮ, ਕਿਉਂਕਿ ਰੋਡ ਤੇ ਜਾਓਗੇ ਜਿਹੜੀ ਜ਼ਮੀਨੀ ਹੈ ਨਹੀਂ ਵਿਕਦਾ ਹੈ ਲੱਖ ਨੂੰ ਦੋ ਲੱਖ ਨੂੰ ਕਿੱਲਾ, ਕਿਉਂਕਿ ਫਿਰ ਇਹ ਸਾਰਾ ਲੈਣਾ।
ਹਾਂਜੀ ਹਾਂਜੀ। ਠੀਕ ਠੀਕ।
ਇੱਥੇ ਬਹਿ ਕੇ ਕਿੰਨਾ ਸੋਹਣਾ ਮਾਹੌਲ ਆ ਨਾ ਬੰਦਾ।
ਮੈਂ ਤਾਂ ਕਹਿੰਦਾ ਗਰਮੀਆਂ ਨੂੰ ਆਣ ਇੱਥੇ ਬੈਠਣ, ਜੇ ਬਾਹਰ ਆਊਟਸਾਈਡ ਟੈਂਪਰੇਚਰ ਪੰਤਾਲੀ ਹੈ ਤਾਂ ਇੱਥੇ ਤੁਹਾਨੂੰ ਪੱਚੀ ਤੋਂ ਤੀਹ ਮਿਲੇਗਾ।
ਕਿਆ ਬਾਤ, ਸੱਚੀ ਗੱਲ
ਕਨੈਕਟੀਵਿਟੀ ਵੀ ਮਿਲੇਗੀ ਔਰ ਥੋੜੀਆਂ ਫੈਸਿਲਿਟੀਆਂ ਵੀ ਮਿਲਣਗੀਆਂ, ਜਿੱਦਾਂ ਬੱਸ ਹੋ ਗਈ, ਬਾਕੀ ਹੋਰ ਗੱਡੀਆਂ ਹੋ ਗਈਆਂ।
ਜੀ।
ਔਰ ਕਨੈਕਟ ਸਾਫ਼ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ।
ਉਹੀ ਆ।
ਬਾਕੀ ਇੱਧਰ ਆਮਦ ਜਾਮਦ ਘੱਟ ਹੋਣ ਦੇ ਕਰਕੇ ਹੁਣ।
ਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ ਅੱਜ ਇੱਕ ਵਾਰੀ ਫਿਰ ਪੁੱਜੇ ਹਾਂ ਰਾਮ ਟਟਵਾਲੀ ਜੰਗਲਾਂ 'ਚ, ਜਿਹੜੇ ਸਾਨੂੰ ਪਿਛਲੇ ਭਾਈ ਸਾਹਿਬ ਸਾਨੂੰ ਮਿਲੇ ਸੀਗੇ ਰਾਜੂ ਭਾਜੀ, ਜਿਹਨਾਂ ਦੀ ਮੈਂ ਵੀਡੀਓ ਵੀ ਪਾਈ ਆ। ਇਹ ਭਾਜੀ ਉਹਨਾਂ ਦੇ ਕਲਾਸਮੇਟ ਵੀ ਆ, ਸਾਨੂੰ ਅਚਾਨਕ ਉੱਥੇ ਮਿਲ ਗਏ ਆ। ਅਸੀਂ ਚਲੋ ਭਾਜੀ ਨੂੰ ਰਿਕੁਐਸਟ ਕੀਤੀ ਸਾਨੂੰ ਮਾੜਾ ਜਿਹਾ ਜੰਗਲ ਘੁਮਾ ਕੇ ਲੈ ਕੇ ਆਓ। ਭਾਜੀ ਕਹਿੰਦੇ ਤੁਹਾਨੂੰ ਇੱਕ ਮੈਂ ਪੁਰਾਣੇ ਸਮੇਂ ਦੇ ਨਾ ਘਰ ਦਿਖਾਉਣਾ। ਇਹ ਪੰਡਤਾਂ ਦਾ ਮਹੱਲਾ ਹੁੰਦਾ ਸੀਗਾ ਤੇ ਤੁਸੀਂ ਪਹਿਲਾਂ ਇੱਕ ਵਾਰੀ ਘਰ ਚੈੱਕ ਕਰ ਲਓ, ਕਿੰਨੀ ਖੂਬਸੂਰਤੀ, ਡਬਲ ਸਟੋਰੀ ਸੀਗਾ। ਜਦੋਂ ਲੋਕੀ ਕੱਚੇ ਘਰਾਂ 'ਚ ਵੀ ਰਹਿੰਦੇ ਸੀ ਨਾ, ਤਾਂ ਉਹਨਾਂ ਦਾ ਡਬਲ ਸਟੋਰੀ ਸੀਗਾ ਘਰ। ਤੇ ਭਾਜੀ ਇਹ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਭਾਜੀ ਇੰਨੇ ਸੋਹਣੇ ਮਾਹੌਲ ਦੇ ਵਿੱਚ ਇੱਥੇ ਤਕਰੀਬਨ ਕਿੰਨੇ ਘਰ ਹੁੰਦੇ ਸੀਗੇ?
ਇੱਥੇ ਕਰੀਬਨ ਭਾਜੀ ਵੀਹ ਘਰ ਸੀ।
ਅੱਛਾ ਜੀ।
ਅੱਜ ਤੋਂ ਕਰੀਬਨ ਕਰੀਬਨ ਕਹਿ ਸਕਦੇ ਹਾਂ ਤੀਹ ਪੈਂਤੀ ਜਾਂ ਚਾਲੀ ਸਾਲ ਪਹਿਲਾਂ।
ਅੱਛਾ ਜੀ।
ਹਾਂਜੀ, ਚਾਲੀ ਘਰਾਂ ਦੀ ਆਬਾਦੀ ਸੀ, ਇਹ ਵੀਹ ਘਰਾਂ ਦੀ ਆਬਾਦੀ ਸੀ।
ਤੇ ਇਹ ਪੰਡਤਾਂ ਦਾ ਮਹੱਲਾ ਹੁੰਦਾ ਸੀ ਰਾਮ ਟਟਵਾਲੀ 'ਚ।
ਪੰਡਤਾਂ ਦਾ ਮਹੱਲਾ ਸੀ, ਰਾਮ ਟਟਵਾਲੀ।
ਭਾਜੀ ਇਦਾਂ ਹੀ ਅਹ, ਥਾਣੇ ਪਿੰਡ ਵੱਲ ਵੀ ਲੋਕਾਂ ਦੇ ਘਰ ਪਏ ਦੇ ਪਏ ਰਹਿ ਗਏ।
ਹਾਂਜੀ।
ਇਹਨਾਂ ਦਾ ਕਾਰਨ ਕੀ ਆ ਭਾਜੀ? ਹਜੇ ਤੱਕ ਦੇਖੋ ਤਾਰ ਵੀ ਪੁਰਾਣੀ ਪਈ ਹੋਈ ਆ, ਬਲਬ ਲੱਗਾ, ਜਿੰਦੇ ਲੱਗੇ ਹੋ ਹਨਾ। ਕੀ ਕਿੱਦਾਂ ਦਾ ਮਾਹੌਲ ਸੀ? ਤੁਸੀਂ ਇਹ ਬਚਪਨ ਦੇਖਿਆ ਇੱਥੇ?
ਬਚਪਨ ਦੇਖਿਆ ਭਾਜੀ, ਪਹਿਲਾਂ ਤਾਂ ਬੜਾ ਸੋਹਣਾ ਮਾਹੌਲ ਸੀ, ਪਰ ਸੁਵਿਧਾਵਾਂ ਦੀ ਕਮੀ ਹੋਣ ਕਰਕੇ ਲੋਕੀ ਹੌਲੀ ਹੌਲੀ ਮੂਵ ਹੋ ਗਏ ਥੱਲੇ ਨੂੰ, ਜਿੱਥੇ ਥੋੜ੍ਹੀਆਂ ਫੈਸਿਲਿਟੀਆਂ ਹੈ, ਸਕੂਲ ਜਾਣ ਵਾਸਤੇ ਹੈ। ਤਾਂ ਬਾਕੀ ਬਰਸਾਤਾਂ ਦਾ ਪਾਣੀ ਚੜ੍ਹਦਾ ਸੀ ਖੱਡ ਚੋਂ, ਬੰਦਾ ਮੂਵ ਨਹੀਂ ਕਰ ਸਕਦਾ ਸੀ, ਆ ਜਾ ਨਹੀਂ ਸਕਦੇ ਸੀ। ਤੇ ਇਸ ਕਰਕੇ ਲੋਕਾਂ ਨੇ ਹੌਲੀ ਹੌਲੀ ਆਪਣਾ ਪਲਾਇਨ ਕਰ ਗਏ ਇੱਥੋਂ, ਕੁਛ ਚਲੇ ਗਏ ਬਾਹਰ ਨੂੰ, ਕੁਛ ਥੱਲੇ ਪਿੰਡ ਜਾ ਕੇ ਦੋ ਕਿਲੋਮੀਟਰ ਇੱਥੋਂ ਥੱਲੇ ਵੱਸ ਗਏ।
ਬਸ ਗਏ।
ਹਾਂਜੀ।
ਕਿੰਨੀਆਂ ਖੱਡਾਂ ਪੈਂਦੀਆਂ ਇਸ ਪਿੰਡ ਨੂੰ ਜੀ?
ਇੱਕ ਹੀ ਖੱਡ ਹੈ ਵੈਸੇ ਤਾਂ, ਉਹੀ ਘੁੰਮ ਘੁੰਮ ਕੇ ਚਾਰ ਵਾਰ, ਚਾਰ ਤੋਂ ਪੰਜ ਵਾਰ ਆ ਜਾਂਦੀ ਹੈ ਰਸਤੇ 'ਚ, ਕਿਉਂਕਿ ਫਿਰ ਇੱਕ ਵਾਰੀ ਉੱਪਰੋਂ ਹੜ੍ਹ ਆਇਆ ਤੇ ਫਿਰ ਉਹੀ ਪੰਜ ਜਗ੍ਹਾ ਮਿਲੇਗਾ ਤੁਹਾਨੂੰ ਇੱਥੇ ਤੱਕ ਪੁੱਜਣ ਵਾਸਤੇ।
ਅੱਛਾ ਜੀ। ਅੱਛਾ ਜੀ। ਜੀ। ਠੀਕ ਹੈ ਜੀ। ਜਦੋਂ ਭਾਜੀ ਇਹ ਘਰ ਸੀਗਾ, ਜਿਹਦਾ ਉਹ ਸਾਹਮਣੇ ਵੀ ਉਹ ਵੀ ਘਰ ਸੀਗਾ ਹਨਾ ਜੀ, ਮਤਲਬ ਇਦਾਂ ਘਰ ਇਹ ਪਏ ਰਹਿ ਗਏ।
ਹਾਂਜੀ।
ਇਹ ਮਾਲਕ ਕਿੱਥੇ ਗਏ ਅੱਜ? ਮਾਲਕ ਕਿੱਥੇ ਹੈਗੇ?
ਮਾਲਕ ਕੁਛ ਸ਼ਹਿਰਾਂ ਨੂੰ ਚਲੇ ਗਏ, ਕੁਛ ਆਪਣੇ ਜੋਬ ਛੱਡ ਜੋਬ ਕਰਨ ਦੇ ਵਾਸਤੇ ਸ਼ਹਿਰਾਂ ਨੂੰ ਮੂਵ ਹੋ ਗਏ ਜ਼ਿਆਦਾ, ਉਹਨਾਂ ਦੇ ਨਿਆਣੇ ਆ ਉਹ ਵੀ ਸ਼ਹਿਰਾਂ ਨੂੰ ਚਲੇ ਗਏ।
ਅੱਛਾ ਜੀ। ਜੀ। ਜੀ।
ਮੁੜ ਕੇ ਇੱਧਰ ਆਉਣਾ ਜਾਣਾ ਬਹੁਤ ਔਖਾ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਇਹ ਮਾਲਕ ਹੁਣ ਵਿਚਾਰੇ ਇੱਥੇ ਆਉਂਦੇ ਵੀ ਨਹੀਂ ਹੋਣੇ, ਕਦੀ ਇਹਨਾਂ ਨੇ ਦੇਖਿਆ ਵੀ ਨਹੀਂ ਹੋਣਾ ਦੁਬਾਰਾ, ਕਿਉਂਕਿ ਟਾਈਮ ਹੀ ਨਹੀਂ।
ਅੱਛਾ ਜੀ। ਆ ਭਾਜੀ ਰਸਤਾ ਅਸੀਂ ਤੁਸੀਂ ਸਾਨੂੰ ਬਹੁਤ ਮੁਸ਼ਕਿਲ ਅਸੀਂ ਲੱਭ ਕੇ ਦਰਸ਼ਨ ਦੱਸ ਦਈਏ।
ਹਾਂਜੀ, ਇੱਕ ਤਾਂ ਰਸਤਾ ਖਰਾਬ ਹੈ।
ਪਹਿਲਾਂ ਸਾਨੂੰ ਭਾਜੀ ਨੇ ਘੱਟੋ ਘੱਟ ਇੱਕ ਬਹੁਤ ਦੂਰ ਖੜਾ ਕਰਤਾ, ਕਹਿੰਦੇ ਮੈਂ ਰਸਤਾ ਲੱਭ ਕੇ ਆਉਂਦਾ, ਤੁਸੀਂ ਫੇਰ ਆਇਓ, ਕਿਉਂਕਿ ਜੰਗਲੀ ਜਾਨਵਰ ਬਹੁਤ ਆ। ਰਸਤਾ ਲੱਭ ਕੇ ਫਿਰ ਸਾਨੂੰ ਇਸ ਘਰ ਵੱਲ ਲੈ ਕੇ ਆਏ ਆ। ਭਾਜੀ ਤਕਰੀਬਨ ਜਿੰਨੇ ਘਰ ਆ ਉਹ ਹੁਣ ਸਾਰੇ ਜੰਗਲ 'ਚ ਹੀ ਰਹਿ ਗਏ।
ਹਾਂਜੀ, ਪੂਰੇ ਜੰਗਲ 'ਚ ਰਹਿ ਗਏ ਜੀ, ਸਾਰੇ ਘਰ ਰਹਿ ਗਏ ਇੱਦਾਂ ਦੇ ਇੱਦਾਂ ਹੀ ਉੱਜੜ ਗਏ।
ਉੱਜੜ ਗਏ ਸਾਰੇ ਘਰ ਭਾਜੀ।
ਘਰਾਂ ਦਾ ਜੋ ਵੀ ਕੁਛ ਸਮਾਨ ਹੈ, ਮਾੜਾ ਮੋਟਾ ਜੋ ਵੀ ਹੈ।
ਦੱਸਿਓ ਕਿੰਨਾ ਕਿੰਨਾ ਵਧੀਆ ਇੱਥੇ ਮਾਹੌਲ ਹੁੰਦਾ।
ਦੇਖੋ ਜੀ, ਦੋ ਮੰਜ਼ਲੀ ਘਰ ਹੈ, ਉੱਪਰ ਵੀ ਹੈ ਰਹਿਣ ਵਾਸਤੇ, ਥੱਲੇ ਵੀ ਹੈ ਰਹਿਣ ਵਾਸਤੇ। ਮਾਹੌਲ ਬੜਾ ਪਿਆਰਾ ਸੀ, ਇਕੱਠੇ ਰਹਿੰਦੇ ਸੀ। ਹਜੇ ਵੀ ਦੇਖੋ ਤਾਲੇ ਲੱਗੇ ਆ, ਭਾਵੇਂ ਅੰਦਰ ਕੁਛ ਹੋਵੇ ਜਾਂ ਨਾ ਹੋਵੇ ਕਹਿ ਨਹੀਂ ਸਕਦੇ।
ਪਰ ਆਪਣੀ ਚੀਜ਼ ਨੂੰ ਕਿੰਨੇ ਦੁਖੀ ਹੋ ਕੇ ਭਾਜੀ ਗਏ ਹੋਣੇ ਆ ਇੱਥੋਂ। ਆ ਦੇਖੋ ਹਜੇ ਤੱਕ ਵੀ ਉਹ ਬਲਬ ਲੱਗਾ ਆ ਪੁਰਾਣੇ ਸਮੇਂ ਦਾ, ਸ਼ਾਇਦ ਦਰਸ਼ਕਾਂ ਨੂੰ ਪਤਾ ਹੋਣਾ, ਛੋਟੇ ਛੋਟੇ ਘਰਾਂ ਨੂੰ ਜਿੰਦੇ।
ਤਿਣਕਾ ਤਿਣਕਾ ਜੋੜ ਕੇ ਦੇਖ ਲਓ ਹਾਂਜੀ, ਕਿੱਦਾਂ ਤਿਣਕਾ ਤਿਣਕਾ ਕਰਕੇ ਘਰ ਬਣਾਇਆ ਹੋਣਾ ਇਹ, ਕਿਉਂਕਿ ਦੇਖੋ ਕਿੱਦਾਂ ਲਿਪਿਆ ਉਹਨੂੰ, ਹੈਨਾ, ਮਿੱਟੀ ਦੀ ਲਪਾਈ ਕੀਤੀ ਆ, ਪੱਥਰ ਲਿਆ ਲਿਆ ਕੇ।
ਮਿੱਟੀ ਦੇ ਲਪਾਈ ਘਰ ਹੈ।
ਜਿੱਦਾਂ ਭਾਜੀ ਜਾਨਵਰ ਨਹੀਂ ਬਣਾਉਂਦੇ ਆਪਣਾ ਮਕਾਨ ਹੈ ਭਾਜੀ, ਜਿੱਦਾਂ
ਹਾਂਜੀ, ਛੋਟਾ ਛੋਟਾ, ਹਾਂਜੀ ਜੀ ਜੀ।
ਉਦਾਂ ਬਿਲਕੁਲ।
ਜਾਨਵਰ ਆਪਣਾ ਮਕਾਨ ਬਣਾਉਂਦੇ ਉਦਾਂ ਹੀ ਉਹਨਾਂ ਨੇ ਆ ਦੇਖੋ ਪੱਥਰ ਲਿਆ ਲਿਆ ਕੇ ਹੈ।
ਦੇਖੋ ਉੱਪਰ ਵੀ ਰਿਹਾਇਸ਼ ਹੈ। ਹਾਂਜੀ, ਇਹ ਤੁਸੀਂ ਸੋਚੋ ਵੀ ਕਿੰਨਾ ਪੱਥਰ ਲੱਗਾ ਸਾਰੇ ਘਰਾਂ 'ਚ,
ਆਹ ਦੇਖੋ ਨਾ ਭਾਜੀ, ਆਹ ਪੱਥਰ ਕਿੱਦਾਂ ਲਿਆਂਦਾ ਹੋਊਗਾ ਉਹਨਾਂ ਨੇ ਇੱਕ ਇੱਕ ਕਰਕੇ, ਜਿੱਦਾਂ ਚਿੜੀਆਂ ਆਲਣਾ ਬਣਾਉਂਦੀਆਂ, ਜਾਨਵਰ ਆਲਣਾ ਬਣਾਉਂਦੇ, ਆਪਣਾ ਪੰਛੀ ਆਲਣਾ ਬਣਾਉਂਦੇ। ਹੂੰ।
ਅੰਦਰ ਹੀ ਰਹਿ ਗਿਆ।
ਭਾਜੀ ਤਕਰੀਬਨ ਕਿੰਨੇ ਸਾਲ ਹੋ ਗਏ ਹੋਣਗੇ ਇਦਾਂ ਘਰ ਖਾਲੀ ਜਾਂ ਵੀਰਾਨ ਪਏ ਨੂੰ ਜੀ? ਇਹ
ਮੇਰੇ ਹਿਸਾਬ ਨਾਲ ਤਾਂ ਮੈਕਸਿਮਮ ਚਾਲੀ ਸਾਲ ਹੋ ਗਏ, ਚਾਲੀ ਨਹੀਂ ਤਾਂ ਪੈਂਤੀ ਸਾਲ ਤਾਂ ਹੈ ਮੈਕਸਿਮਮ, ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ।
ਚਾਲੀ ਪੰਜਾਹ ਸਾਲ ਹੈ ਇੰਨੇ ਹਨਾ। ਭਾਜੀ ਉਦੋਂ ਮਾਹੌਲ ਚੰਗਾ ਸੀ ਜਾਂ ਹੁਣ ਮਾਹੌਲ ਚੰਗਾ ਹੈ?
ਅਸੀਂ ਹਿਸਾਬ ਨਾਲ ਤਾਂ ਉਹੀ ਮਾਹੌਲ ਚੰਗਾ ਸੀ, ਬਹੁਤ ਸੋਹਣਾ ਸੀ, ਕੋਈ ਇੰਨਾ ਜਾਨਵਰ ਨਹੀਂ ਹੁੰਦਾ ਸੀ।
ਅੱਛਾ ਜੀ,
ਹੁਣ ਤਾਂ ਜਾਨਵਰ ਵੀ ਬਹੁਤ ਹੁੰਦਾ, ਹੁਣ ਤਾਂ ਜੰਗਲੀ ਸਾਂਭਰ ਬਹੁਤ ਹੈ, ਬਾਂਦਰ ਬਹੁਤ ਹੈ।
ਅੱਛਾ ਜੀ, ਅੱਛਾ ਅੱਛਾ ਜੀ,
ਪਹਿਲਾਂ ਇਸ ਏਰੀਆ ਤੱਕ ਬਾਂਦਰ ਨਹੀਂ ਆਉਂਦੇ ਸੀ ਤੇ ਇੱਥੇ ਵੀ ਫਸਲ ਮਾੜੇ ਮੋਟੇ ਛੋਟੇ ਖੇਤਾਂ 'ਚ ਲੋਕੀ ਬੀਜਦੇ ਸੀ, ਸਬਜ਼ੀ ਸੁਬਜੀ ਬੀਜਦੇ ਸੀ।
ਬੀਜਦੇ ਸੀਗੇ।
ਈਵਨ ਇੱਥੇ ਥੋੜੇ ਸੰਤਰੇ ਆ ਦੇਖੋ ਸੁੱਕ ਗਿਆ ਬੂਟਾ, ਸੰਤਰੇ ਸੀ, ਜਾਮਣੇ ਵੀ, ਹਾਂਜੀ।
ਹਾਂਜੀ, ਜਾਮਣ ਵੀ ਲਾਈ ਆ, ਸੰਤਰਾ ਵੀ ਲਾਇਆ, ਅਮਰੂਦ ਵੀ ਲਾਇਆ।
ਹੁਣ ਸੁੱਕ ਗਿਆ, ਖੁਸ਼ਕ ਹੋ ਗਿਆ, ਜਾਨਵਰ ਜ਼ਿਆਦਾ ਹੋ ਗਿਆ ਔਰ ਜੰਗਲ ਜ਼ਿਆਦਾ ਫੈਲ ਗਿਆ, ਝਿੜੀ ਫੈਲ ਗਈ ਜ਼ਿਆਦਾ।
ਅੱਛਾ ਜੀ, ਠੀਕ ਹੈ ਜੀ,
ਬੂਟੇ ਨਹੀਂ ਹੈ, ਕੋਈ ਉਪਜਾਊ ਲੱਕੜੀ ਨਹੀਂ ਹੈ, ਬਟ ਝਿੜੀ ਜ਼ਿਆਦਾ ਹੋ ਗਈ, ਜਿਸ ਕਰਕੇ ਆਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ।
ਮੁਸ਼ਕਿਲ ਹੋ ਗਿਆ।
ਹਾਂਜੀ, ਰਸਤੇ ਬੰਦ ਹੋ ਗਏ।
ਠੀਕ ਹੈ ਜੀ,
ਹਾਂਜੀ, ਜੰਗਲ ਵੱਧਦਾ ਹੀ ਗਿਆ, ਕੋਈ ਸਾਫ ਸੁਥਰਾ ਨਹੀਂ ਕਰਦੇ, ਜਾਨਵਰ ਬਹੁਤ ਜ਼ਿਆਦਾ ਹੋ ਗਏ।
ਵਾਧਾ ਗਿਆ। ਹੁਣ ਭਾਜੀ ਜਾਨਵਰ ਜ਼ਿਆਦਾ ਹੋ ਗਿਆ ਨਾ। ਇੱਕ ਗੱਲ ਆ ਕਿ ਜਿੱਦਾਂ ਜਾਨਵਰ ਬਾਘ ਤੇਂਦੂ ਕਹਿੰਦੇ ਨਾਰਮਲ ਇੱਥੇ ਘੁੰਮਦੇ ਆ,
ਬਾਘ ਤੇਂਦੂਆ, ਹਾਂਜੀ, ਜੰਗਲਾਤ ਵੱਲੋਂ ਹਦਾਇਤਾਂ ਕਦੀ ਕਦੀ ਦਿੱਤੀਆਂ ਜਾਂਦੀਆਂ ਵੀ ਤੁਸੀਂ ਇਹਨਾਂ ਕੋਲੋਂ ਬਚ ਕੇ ਰਹੋ। ਕਦੀ ਕਦੀ ਆ ਜਾਂਦੇ ਆ, ਆਪਣੇ ਰਿਹਾਇਸ਼ੀ ਇਲਾਕਿਆਂ 'ਚ ਵੀ ਆ ਜਾਂਦੇ, ਉੱਧਰ ਵੀ ਆ ਜਾਂਦੇ ਆ।
ਉੱਧਰ ਵੀ ਆ ਜਾਂਦੇ ਆ।
ਤੇਂਦੂਆ ਹੈ, ਹਾਂ, ਬਾਘ ਵੀ ਆ ਜਾਂਦਾ ਕਦੀ, ਰਿਹਾਇਸ਼ੀ ਏਰੀਏ 'ਚ ਵੀ ਆ ਜਾਂਦੇ, ਤਾਂ ਲੋਕੀ ਫਿਰ ਉਹਦੇ ਕੋਲੋਂ ਡਰਦੇ ਆ ਕਈ ਵਾਰ।
ਅੱਛਾ ਜੀ, ਅੱਛਾ ਜੀ। ਇੱਕ ਬਹੁਤ ਵਧੀਆ ਗੱਲ ਹੈ, ਰਾਮ ਟਟਵਾਲੀ ਪਿੰਡ ਆ ਭਾਜੀ। ਕਹਿੰਦੇ ਕਿ ਸਾਡਾ ਪਿੰਡ ਮਤਲਬ ਜਿਸ ਹਿਸਾਬ ਦਾ ਨਸ਼ਾ ਦੂਜੇ ਪਿੰਡਾਂ ਦੇ ਵਿੱਚ ਆ ਨਾ, ਇਸ ਪਿੰਡ 'ਚ ਨਹੀਂ ਹੈਗਾ।
ਬਿਲਕੁਲ ਨਹੀਂ, ਚਿੱਟਾ ਸੁਣਿਆ ਨਹੀਂ ਅਸੀਂ ਕਦੀ, ਚਿੱਟਾ ਨਹੀਂ ਸੁਣਿਆ ਕਦੀ ਵੀ।
ਇਸ ਪਿੰਡ 'ਚ ਨਹੀਂ ਸੁਣਿਆ ਨਾ।
ਹਾਂ, ਥੋੜੀ ਬਹੁਤੀ ਬੰਦੇ ਦਾਰੂ ਸ਼ਰਾਬ ਪੀਂਦੇ ਆ, ਹਾਂ, ਬਟ ਚਿੱਟਾ ਚੁੱਟਾ ਨਹੀਂ ਹੈ ਇੱਥੇ, ਬਿਲਕੁਲ ਸਾਫ ਸੁਥਰਾ ਪਿੰਡ ਹੈ।
ਡਰਿੰਕ ਵਗੈਰਾ ਭਾਜੀ ਹਰੇਕ ਕਰਦੇ ਹੀ ਆ ਨਾ। ਅੱਛਾ, ਮਤਲਬ ਇਹ ਚਿੱਟਾ ਮੁਕਤ ਪਿੰਡ ਕਹਿ ਸਕਦੇ ਆ ਆਪਾਂ ਕਿ ਜਿਸ ਪਿੰਡ ਦੇ ਨੌਜਵਾਨ ਭਾਜੀ, ਇਹ ਆਪਾਂ ਵੀ ਸੁਣਿਆ ਕਹਿੰਦੇ ਪਿੰਡ ਦੇ ਨੌਜਵਾਨ ਮਿਹਨਤੀ ਬਹੁਤ ਆ, ਫੌਜ ਦੇ ਤਿਆਰੀ ਬਹੁਤ ਕਰਦੇ ਆ ਨਾ, ਪ੍ਰੈਕਟਿਸ ਬਹੁਤ ਹੁੰਦੀ ਆ।
ਹਾਂਜੀ ਹਾਂਜੀ, ਹੈ
ਇਹ ਗੱਲ ਸੱਚ ਵਾ ਭਾਜੀ?
ਬਿਲਕੁਲ ਪ੍ਰੈਕਟਿਸ ਹੈ। ਇੱਥੇ ਪਹਿਲਾਂ ਇੱਕ ਅਕੈਡਮੀ ਖੁੱਲੀ ਸੀ ਪਿੰਡ, ਹੁਣ ਵੀ ਉਹ ਕੋਵਿਡ ਦੇ ਕਰਕੇ ਉਹ ਥੋੜੀ ਖਰਾਬ ਹੋ ਗਈ, ਮਤਲਬ ਉਹਦੇ 'ਚ ਕੋਈ ਹੁਣ ਮੂਵਮੈਂਟ ਨਹੀਂ ਰਹੀ, ਪਰ ਹੁਣ ਵੀ ਹੈ ਟ੍ਰੇਨਿੰਗ।
ਅੱਛਾ ਜੀ, ਅੱਛਾ ਜੀ।
ਬਹੁਤ ਸਾਰੇ ਮੁੰਡੇ ਸੀ, ਕੋਈ ਕਮ ਸੇ ਕਮ ਪੰਜਾਹ ਪੰਜਾਹ ਮੁੰਡੇ ਟ੍ਰੇਨਿੰਗ ਕਰਦੇ ਆ।
ਅੱਛਾ ਜੀ।
ਇੱਕ ਉਹਨਾਂ ਦਾ ਕੋਚ ਵੀ ਸੀ, ਆਰਮੀ ਨੂੰ ਕੋਚਿੰਗ ਕਰਦਾ ਸੀ, ਬਟ ਕੋਵਿਡ ਕਰਕੇ ਉਹ ਥੋੜਾ ਰੁਕ ਗਿਆ ਕੰਮ।
ਅੱਛਾ ਜੀ। ਭਾਜੀ ਬਹੁਤ ਇਹ ਗੱਲ ਬਹੁਤ ਚੰਗੀ ਹੈ, ਚਾਹੇ ਲੋਕੀ ਇੱਥੇ ਦੇ ਮਤਲਬ ਜ਼ਿਆਦਾ ਅਮੀਰ ਨਹੀਂ ਹੈਗੇ, ਪਰ ਉਹਨੇ ਆਪਣੇ ਬੱਚੇ ਸਾਂਭ ਕੇ ਰੱਖੇ ਹੋਏ ਆ ਨਾ।
ਹਾਂਜੀ, ਬਿਲਕੁਲ, ਹਾਂਜੀ।
ਮੈਂ ਜਦੋਂ ਸਵੇਰੇ ਦੋਸਤੋ ਅੱਜ ਆਉਣਾ ਪਿਆ ਸੀ ਰਸਤੇ ਸਟਾਰਟਿੰਗ ਦੇ ਵਿੱਚ ਨਾ ਇੱਕ ਮੰਦਿਰ ਆ ਭੋਲੇਨਾਥ ਜੀ ਦਾ, ਸ਼ੰਕਰ ਜੀ ਦਾ ਮੰਦਿਰ ਆ। ਭਾਜੀ ਨੌਜਵਾਨ ਉੱਥੇ ਕਾਫੀ ਪੂਜਾ ਕਰਨ ਜਾਂਦੇ ਹਨਾ, ਪਿੰਡ ਤੋਂ ਤਕਰੀਬਨ ਕਿਲੋਮੀਟਰ ਦੂਰ ਹੋਣਾ ਆ, ਪਰ ਤੁਰ ਕੇ ਗਏ ਆ।
ਹਾਂਜੀ, ਅਰਾਊਂਡ, ਹਾਂਜੀ, ਤੁਰ ਕੇ, ਹਾਂਜੀ
ਮੈਂ ਉੱਥੋਂ ਜੱਜ ਕਰ ਲਿਆ ਕਿ ਇਸ ਪਿੰਡ ਦੇ ਨੌਜਵਾਨ ਬਹੁਤ ਸੂਝਵਾਨ ਵਾ, ਮਤਲਬ ਇੰਨੀ ਸ਼ਰਧਾ ਭਾਜੀ ਕਿਤੇ ਹੋ ਸਕਦਾ।
ਹਾਂਜੀ
ਤਾਂਹੀਓ ਮੇਰੇ ਪਿੰਡ 'ਚ ਤੁਸੀਂ ਉਹਦੀ ਗੱਲ ਕੀਤੀ ਨਾ ਕਿ ਭਾਜੀ ਨਾ ਸਾਡੇ ਪਿੰਡ 'ਚ ਨਸ਼ਾ ਹੁੰਦਾ ਤੇ ਨਾ ਹੀ ਚੋਰੀ ਹੁੰਦੀ ਆ।
ਹਾਂਜੀ, ਬਿਲਕੁਲ, ਹਾਂਜੀ।
ਇਹ ਬਹੁਤ ਵਧੀਆ ਗੱਲ ਆ ਹਨਾ।
ਇੱਕ ਸੇਫਟੀ ਦੇ ਵਜ੍ਹਾ ਨਾਲ ਆਪਣਾ ਪਿੰਡ ਥੋੜਾ ਸੇਫ ਹੈ।
ਅੱਛਾ ਜੀ।
ਕੋਈ ਇੱਦਾਂ ਦੀ ਚੋਰੀ ਔਰ ਮਿਸ ਹੈਪਨਿੰਗ ਜਾਂ ਕੋਈ ਇੱਦਾਂ ਦੀ
ਮਾਰ ਸਿਰਫ ਇੱਕ ਹੈਗੀ ਜੰਗਲੀ ਜਾਨਵਰ ਦੀ, ਹੋਰ ਕਿਸੇ 'ਚ ਇਸ ਪਿੰਡ ਨੂੰ ਮਾਰ ਨਹੀਂ ਹੈਗੀ।
ਜੰਗਲੀ ਜਾਨਵਰ। ਹਾਂਜੀ
ਕਿਉਂਕਿ ਜਦੋਂ ਅਸੀਂ ਰਸਤੇ 'ਚ ਭਾਜੀ ਆਉਂਦੇ ਸੀ, ਟਿਊਬਵੈੱਲ ਉਦਾਂ ਹੀ ਬਿਰਾਨ ਪਏ ਹੋ ਆ।
ਹਾਂਜੀ
ਮੈਨੂੰ ਲੱਗਦਾ ਚਾਲੀ, ਅਸੀਂ ਦਿਖਾਵਾਂਗੇ ਵੀ ਚਾਲੀ ਪੰਜਾਹ ਸਾਲ ਹੋ ਗਏ ਹੋਣੇ। ਜੇ ਸਾਡੇ ਉੱਧਰ ਕਦੇ ਪਿੰਡਾਂ 'ਚ ਹੈ ਨਾ ਤਾਂ ਅਮਲੀ ਲਾਹ ਕੇ ਲੈ ਜਾਂਦੇ।
ਹਾਂਜੀ। ਦੇਖੋ, ਇੱਥੇ ਜਿਹੜੀ ਸਿੰਚਾਈ ਦਾ ਵੀ ਸਾਧਨ ਹੈ, ਉਹ ਵੀ ਕੋਈ ਨਹੀਂ ਹੈ।
ਕੋਈ ਨਹੀਂ ਹੈਗਾ।
ਹੁਣ ਟਿਊਬਵੈੱਲ ਲੱਗੇ ਆ, ਗੌਰਮੈਂਟ ਵੱਲੋਂ ਟਿਊਬਵੈੱਲ ਲਵਾਏ, ਪਰ ਅਜੇ ਚਾਲੂ ਨਹੀਂ ਹੈ। ਹਜੇ ਵੀ ਇਹ ਜਿਹੜਾ ਖੱਡ ਦਾ ਨੇਚਰਲ ਵਾਟਰ ਹੈ, ਇਹਨਾਂ ਨੂੰ ਪਾਈਪਾਂ ਰਾਹੀਂ ਥੱਲੇ ਖੇਤਾਂ ਤੱਕ ਪਹੁੰਚਾਇਆ।
ਹਾਂਜੀ। ਇਹ ਭਾਜੀ ਪਾਣੀ ਆਉਂਦਾ ਕਿੱਥੋਂ ਆ?
ਪਾਣੀ ਇਹ ਜ਼ਮੀਨੀ ਸੋਰਸਸ ਹੈ, ਅਰਾਊਂਡ ਇੱਥੋਂ ਕਮ ਸੇ ਕਮ ਦੋ ਤੋਂ ਤਿੰਨ ਕਿਲੋਮੀਟਰ ਦੂਰੋਂ ਇਹ ਆਪਣੇ ਆਪ ਆਟੋਮੈਟਿਕਲੀ ਜ਼ਮੀਨ ਚੋਂ ਨਿਕਲਦਾ।
ਅੱਛਾ ਜੀ। ਅੱਛਾ ਜੀ। ਭਾਜੀ ਇੱਕ ਨਾ ਸਾਡਾ ਭੁਲੇਖਾ ਦੂਰ ਕਰ ਦਿਓ, ਇੱਕ ਗੁਫਾਵਾਂ ਦੀ ਬਹੁਤ ਚਰਚਾ ਹੋਈ ਆ ਇੱਥੇ, ਬਹੁਤ ਕਹਿੰਦੇ ਗੁਫਾਵਾਂ ਆ।
ਹਾਂਜੀ।
ਚਲੋ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਉਹ ਗੱਲਾਂ ਸੱਚ ਵਾ ਕਿ ਨਹੀਂ? ਉਹ ਜਾਨਵਰਾਂ ਵੱਲੋਂ ਬਣਾਈਆਂ ਗਈਆਂ ਜਾਂ
ਨਹੀਂ, ਗੁਫਾਵਾਂ ਸੁਣੀਆਂ ਤਾਂ ਅਸੀਂ ਵੀ ਹੈ ਆਪਣੇ ਹੋਸ਼ 'ਚ, ਪਰ ਹੁਣ ਕੀ ਹੈ, ਜੰਗਲ ਜ਼ਿਆਦਾ ਵੱਧ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਗੁਫਾਵਾਂ ਕਵਰ ਹੋ ਗਈਆਂ ਜਾਂ ਢਹਿ ਢੇਰੀ ਗਈਆਂ।
ਉਹ ਕਿਹਨਾਂ ਦੀਆਂ ਗੁਫਾਵਾਂ ਸੀ ਭਾਜੀ ਉਹ?
ਗੁਫਾਵਾਂ ਪਹਿਲਾਂ ਹੀ ਕਹਿੰਦੇ ਵੀ ਬਜ਼ੁਰਗਾਂ ਨੇ ਬਣਾਈਆਂ ਜਾਂ ਪੁਰਾਣੇ ਬੰਦਿਆਂ ਨੇ ਬਣਾਈਆਂ, ਕੋਈ ਸੇਫ ਆਪਣਾ ਰੱਖਣ ਵਾਸਤੇ, ਹਾਂਜੀ, ਬਚਣ ਵਾਸਤੇ।
ਰੱਖਣ ਵਾਸਤੇ। ਅੱਛਾ ਜੀ।
ਹੁਣ ਚਾਲੀ ਸਾਲ ਸਾਡੀ ਉਮਰ ਹੋ ਗਈ, ਸੱਤਰ ਸਾਲ ਪਝੱਤਰ ਸਾਲ ਇੰਡੀਆ ਨੂੰ ਆਜ਼ਾਦ ਹੋਏ ਹੋ ਗਿਆ, ਹੋ ਸਕਦਾ ਉਹ ਤੇ ਪਹਿਲਾਂ ਬਣਾਈਆਂ ਹੋਣ।
ਬਿਲਕੁਲ ਜੀ, ਪਹਿਲਾਂ ਬਣਾਈਆਂ ਹੋਣਗੀਆਂ।
ਹਾਂਜੀ
ਪਰ ਫਿਰ ਵੀ ਸਾਨੂੰ ਰਾਜੂ ਮਿਲਿਆ ਸੀ, ਰਾਜੂ ਜੰਗਲ 'ਚ ਘੁੰਮਦਾ ਆ।
ਹਾਂਜੀ।
ਉਹ ਕਹਿੰਦਾ ਭਾਜੀ ਹਜੇ ਤੱਕ ਇੱਥੋਂ ਘੱਟੋ ਦੋ ਤਾਂ ਢਾਈ ਤਿੰਨ ਕਿਲੋਮੀਟਰ ਵਾ, ਪਾਣੀ 'ਚ ਹੀ ਜਾਣਾ ਪੈਂਦਾ ਆ।
ਇੱਕ ਤਾਂ ਖੈਰ ਸ਼ਾਇਦ ਜੇ ਹੋਵੇ ਤਾਂ ਮੈਂ ਤੁਹਾਨੂੰ ਗੁਫਾ ਦਿਖਾ ਦਿੰਦਾ, ਇੱਥੇ ਲੱਗ ਗਈ ਹੈ। ਹਾਂ, ਮੇਰੀ ਹੋਚ ਜਿਹੜੀ ਹੈ, ਹਾਂ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਹਾਂ।
ਅੱਛਾ ਲੱਗ ਗਿਆ। ਠੀਕ ਹੈ ਜੀ, ਚਲੋ ਆਪਾਂ ਠੀਕ ਹੈ ਜੀ, ਚਲੋ ਭਾਜੀ।
ਹੁਣ ਚੱਲਦੇ ਹਾਂ ਆਪਾਂ।
ਠੀਕ ਭਾਜੀ, ਕੀ ਦਿੱਕਤ ਆਈ ਸੀ ਇੱਥੇ?
ਐਕਚੁਅਲੀ ਕੀ ਹੈ, ਇੱਥੇ ਇੱਥੇ ਹੜ੍ਹ ਬਰਸਾਤ ਬਰਸੂਤ ਨੂੰ ਆਉਣਾ ਬਹੁਤ ਔਖਾ ਸੀ।
ਅੱਛਾ ਜੀ।
ਬਰਸਾਤ ਨੂੰ ਇੱਥੇ ਤੁਸੀਂ ਐਂਟਰ ਨਹੀਂ ਕਰ ਸਕਦੇ ਸੀ, ਖੱਡ ਤਿੰਨ ਤਿੰਨ ਖੱਡਾਂ ਹੈ, ਪਾਣੀ ਚੜ੍ਹ ਜਾਂਦਾ ਸੀ।
ਅੱਛਾ। ਅੱਛਾ।
ਤਾਂ ਬਾਕੀ ਲੋਕਾਂ ਨੂੰ ਫਿਰ ਇੱਥੇ ਸੁਵਿਧਾਵਾਂ ਦੀ ਕਮੀ ਸੀ, ਇਸ ਕਰਕੇ ਫਿਰ ਲੋਕੀ ਸਾਰੇ ਮੂਵ ਹੋ ਗਏ।
ਹਾਂ, ਸੁਵਿਧਾਵਾਂ ਦਾ ਭਾਜੀ ਹੁਣ ਵੀ ਬਹੁਤ ਕਮੀ ਆ। ਜਿੱਦਾਂ ਹੁਣ ਅਸੀਂ ਖੜੇ ਆ, ਪਿੰਡ ਤੋਂ ਬਾਹਲਾ ਦੂਰ ਨਹੀਂ ਹੈਗੇ ਆਪਾਂ, ਰੇਂਜ ਹਜੇ ਤੱਕ ਵੀ ਹੈ ਨਹੀਂ,
ਐਕਚੁਅਲੀ ਅਸੀਂ ਅਰਾਊਂਡ ਦੋ ਕਿਲੋਮੀਟਰ ਹੈ ਔਰ ਇੱਥੇ ਕੋਈ ਕਨੈਕਟੀਵਿਟੀ ਹੈ ਨਹੀਂ, ਕੋਈ ਨੈਟਵਰਕ ਨਹੀਂ ਹੈ, ਕੋਈ ਤੁਹਾਡੇ ਨਾਲ ਕੋਈ ਵੀ ਕਨੈਕਟੀਵਿਟੀ ਹੋਣ ਦੀ ਵਜ੍ਹਾ ਨਾਲ ਤੁਸੀਂ ਟੁੱਟੇ ਹੋ ਇਸ ਬਿਲਕੁਲ।
ਹੈ ਨਹੀਂ ਟੁੱਟੇ ਹੋਣਾ। ਬਿਲਕੁਲ ਬਿਲਕੁਲ।
ਰੋਡ ਤੇ ਜਾਓਗੇ ਤੁਸੀਂ ਇੱਥੋਂ ਅਰਾਊਂਡ ਦੋ ਕਿਲੋਮੀਟਰ, ਤਾਂ ਤੁਹਾਨੂੰ ਕਨੈਕਟੀਵਿਟੀ ਵੀ ਮਿਲੇਗੀ ਔਰ ਥੋੜ੍ਹੀਆਂ ਫੈਸਿਲਿਟੀਆਂ ਵੀ ਮਿਲਣਗੀਆਂ, ਜਿੱਦਾਂ ਬੱਸ ਹੋ ਗਈ, ਬਾਕੀ ਹੋਰ ਗੱਡੀਆਂ ਹੋ ਗਈਆਂ ਔਰ ਕਨੈਕਟੀਵਿਟੀ ਹੋ ਗਈ, ਤੁਹਾਨੂੰ ਹਸਪੀਟਲ ਜਾਣਾ ਜਾਂ ਹੋਰ ਕਿਤੇ ਜਾਣਾ, ਤੁਸੀਂ ਕਰਿਆਨੇ ਦਾ ਹੀ ਸਮਾਨ ਲੈਣ ਜਾਣਾ, ਤਾਂ ਤੁਹਾਨੂੰ ਉਹ ਥੋੜ੍ਹੀ ਕਨੈਕਟੀਵਿਟੀ, ਕਿਉਂਕਿ ਇਹ ਦੂਰ ਹੋਣ ਦੀ ਵਜ੍ਹਾ ਨਾਲ ਬਰਸਾਤਾਂ 'ਚ ਇੱਥੇ ਤੁਸੀਂ ਆ ਨਹੀਂ ਸਕਦੇ।
ਜੀ। ਅੱਛਾ।
ਤੁਹਾਨੂੰ ਜਦ ਤੱਕ ਬਾਰਿਸ਼ ਹੋ ਗਈ, ਹੜ੍ਹ ਆ ਗਿਆ, ਤੁਸੀਂ ਕ੍ਰੋਸ ਨਹੀਂ ਕਰ ਸਕਦੇ।
ਹਾਂ,
ਹੂੰ
ਤੁਸੀਂ ਉਸ ਲਈ ਕ੍ਰੋਸ ਕਰੋਗੇ, ਇੰਤਜ਼ਾਰ ਕਰੋਗੇ, ਦੋ ਘੰਟੇ 'ਚ ਹੜ੍ਹ ਘੱਟ ਹੁੰਦਾ, ਪਾਣੀ ਘੱਟ ਹੁੰਦਾ, ਉਹਦੇ ਬਾਅਦ ਹੀ ਤੁਸੀਂ।
ਜਦੋਂ ਖੱ ਜਦੋਂ ਖੱਡਾਂ ਵਗਦੀਆਂ ਆ, ਤਿੰਨ ਖੱਡਾਂ ਕਿਹਾ ਤੁਸੀਂ ਹਨਾ?
ਹਾਂਜੀ, ਤਿੰਨ ਖੱਡਾਂ, ਇਹ ਕ੍ਰੋਸ ਇੱਕੋ ਹੀ ਖੱਡ ਹੈ, ਇਹ ਘੁੰਮ ਘੁੰਮ ਕੇ ਉਹੀ ਬਾਰ-ਬਾਰ ਆ ਜਾਂਦੀ ਹੈ, ਯਾਨੀ ਇੱਦਾਂ ਯੂ ਟਰਨ ਲੈ ਲੈ ਕੇ ਘੁੰਮ ਘੁੰਮ ਕੇ ਇਹੀ ਖੱਡ ਬਾਰ-ਬਾਰ ਆ ਜਾਂਦੀ
ਅੱਛਾ ਜੀ, ਅੱਛਾ ਜੀ। ਤੇ ਜਦੋਂ ਮੰਨ ਲਓ ਬਰਸਾਤ ਵਾ, ਫਿਰ ਤਾਂ ਬੰਦਾ ਟੱਪ ਜਾਂਦੀ ਜਿੰਨੀ ਹਾਈਟ ਹੁੰਦੀ ਹੋਣੀ ਇਹਦੀ।
ਬਰਸਾਤ। ਹਾਂਜੀ, ਬਹੁਤ ਉੱਚੀ ਹੁੰਦੀ ਹੈ ਪਾਣੀ, ਤੁਸੀਂ ਕ੍ਰੋਸ ਨਹੀਂ ਕਰ ਸਕਦੇ।
ਅੱਛਾ ਜੀ।
ਤੁਸੀਂ ਇੰਤਜ਼ਾਰ ਕਰੋਗੇ ਜਦ ਤੱਕ ਪਾਣੀ ਥੋੜਾ ਘੱਟ ਨਹੀਂ ਹੋ ਜਾਂਦਾ, ਤੁਸੀਂ ਉਹਦੇ ਬਾਅਦ ਹੀ ਆਓਗੇ, ਉੱਥੇ ਪਹਿਲਾਂ ਨਹੀਂ ਆ ਸਕਦੇ।
ਬਹੁਤ ਪਾਣੀ ਆਉਂਦਾ ਭਾਜੀ, ਬਹੁਤ। ਮੈਂ ਭਾਜੀ
ਤੇ ਭਾਜੀ
ਤੁਹਾਨੂੰ ਇੰਤਜ਼ਾਰ ਹੀ ਕਰਨਾ ਪਏਗਾ ਜਦ ਤੱਕ ਪਾਣੀ ਘਟੇਗਾ, ਤੁਸੀਂ ਆਓਗੇ ਮੀਂਹ ਝੜੀ 'ਚ। ਇਹੀ ਹੈ,
ਮੰਨ ਲਓ ਬਰਸਾਤ, ਬੱਚੇ ਦਾ ਫਿਰ ਸਕੂਲ ਵੀ ਨਹੀਂ ਜਾ ਪਾਉਂਦੇ।
ਸਕੂਲ ਵੀ ਨਹੀਂ ਜਾ ਪਾਉਂਦੇ, ਛੁੱਟੀ ਛੁੱਟੀ ਹੀ ਕਰਨੀ ਪੈਣੀ ਹੈ ਜਦ ਤੱਕ ਬਾਰਿਸ਼ ਹੈ।
ਇੱਕ ਗੱਲ ਦੱਸਿਓ ਭਾਜੀ, ਤੁਹਾਡੇ ਏਰੀਏ ਦੇ ਵਿੱਚ ਜਿਹੜੇ ਨੌਜਵਾਨ, ਜਿਹੜਾ ਤੁਹਾਡਾ ਭਤੀਜਾ ਹੀ ਆ ਸਮਝ ਲਓ, ਫੌਜ ਦੀ ਆਰਮੀ ਦੀ ਭਰਤੀ ਦੇਖਦਾ ਹਨਾ, ਮਤਲਬ ਇਸ ਏਰੀਏ 'ਚ ਜ਼ਿਆਦਾ ਬੱਚੇ ਆਰਮੀ ਭਰਤੀ ਕਿਉਂ ਹੁੰਦੇ ਆ?
ਹਾਂਜੀ ਜੀ ਜੀ, ਕੋਈ ਹੋਰ ਹੈ ਨਹੀਂ ਕੰਮ, ਕੰਮ ਨਹੀਂ, ਕੋਸ਼ਿਸ਼ ਕਰਦੇ ਆ ਨਿਆਣੇ ਭਰਤੀ ਹੋਣ ਵਾਸਤੇ।
ਹੋਰ ਕੰਮ ਨਹੀਂ ਹੈਗਾ। ਜੀ
ਜਿਹੜਾ ਇਹ ਤਾਂ ਤੁਸੀਂ ਇਹ ਸ਼ੁਰੂ ਹੀ ਹੈ ਨਾ ਜਿੱਥੋਂ ਆਏ ਆ ਅਸੀਂ,
ਅੱਛਾ ਅੱਛਾ
ਜੀ ਜੀ।
ਇੱਥੇ ਅੱਗੇ ਵੀ ਘਰ ਸੀ। ਆਹ ਦੇਖੋ ਨਾ,
ਭਾਜੀ ਆਹ ਬੂਟਾ ਤੁਸੀਂ ਕਦੀ ਹੋਰ ਕਿਤੇ ਲੱਗਿਆ ਦੇਖਾ ਵਾਲਾ?
ਸੂਫੁਲ, ਇਹ ਜੀ ਸਾਡੀ ਹੋਚ ਲਾਏ ਸੀ ਸੂਫੁਲ, ਸੂਫੁਲ ਕਹਿੰਦੇ ਇਹਨੂੰ,
ਕਿਹੜੀ ਆ?
ਫੂਲ।
ਸੂ ਫੂਲ ਨਹੀਂ, ਸੂ ਬਬੂਲ ਹੋਣਾ ਇਹ।
ਇਹ ਸੂਪ ਬੂਲ ਕਹਿ ਸਕਦੇ ਹੋ ਤੁਸੀਂ, ਅਸੀਂ ਸੂਫੁਲ ਹੀ ਕਹਿੰਦੇ ਆ।
ਹਾਂਜੀ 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 ਹਾਂਜੀ।
ਇਹ ਐਕਚੁਅਲੀ ਕੀ ਹੈ, ਜੰਗਲਾਤ ਨੇ ਲਵਾਇਆ ਸੀ ਪਹਿਲਾਂ ਪੱਠਿਆਂ ਪੁੱਠਿਆਂ ਵਾਸਤੇ।
ਇਹਦੇ ਬਾਰੇ ਹਾਂਜੀ, ਯੈਸ ਯੈਸ ਯੈਸ।
ਇਹ ਹੁਣ ਕੀ ਹੈ ਵੀ ਇਹ ਬੂਟੇ ਹੁਣ ਇੰਨੇ ਹੋ ਗਏ ਵੀ ਇਹਨਾਂ ਦੇ ਥੱਲੇ ਕੋਈ ਹੋਰ ਦਰਖਤ ਨਹੀਂ ਹੁੰਦਾ। ਮਤਲਬ ਇਹ ਆਪਣੀ ਇਹਨਾਂ ਦੇ ਜਿਹੜੇ ਬੀਜ ਹੈ ਡਿੱਗ ਜਾਂਦੇ ਆ, ਫਿਰ ਜ਼ਿਆਦਾ ਬੂਟੇ ਆਉਂਦੇ ਆ। ਮਤਲਬ ਇਹਦੀ ਲੱਕੜੀ ਵੀ ਕਿਸੇ ਕੰਮ ਨਹੀਂ ਆਉਂਦੀ, ਬਸ ਇਹਦੇ ਪੱਤੇ ਕੰਮ ਆਉਂਦੇ, ਪਸ਼ੂਆਂ ਨੂੰ ਪਾਉਂਦੇ ਆ।
ਪਸ਼ੂਆਂ ਨੂੰ ਵਰਤਣ ਵਾਸਤੇ ਕਹਿੰਦੇ ਬਹੁਤ ਵਧੀਆ ਇਹ ਬੂਟਾ ਹੁੰਦਾ ਸੀਗਾ।
ਸੂਬ ਬੂਲ।
ਜਿਹਦੇ ਘਰ ਇਹ ਪਸ਼ੂ ਪੱਠੇ ਨਹੀਂ ਹੁੰਦੇ ਸੀ ਨਾ, ਉਹ ਇਹ ਬੂਟੀ ਪਾ ਕੇ ਆਪਣੇ ਪਸ਼ੂਆਂ ਦਾ ਦੁੱਧ ਚੋਂਦੇ ਸੀ।
ਭਾਜੀ, ਇਹਦੇ ਬਾਰੇ ਮੈਂ ਪਤਾ ਕੀਤਾ ਸੀਗਾ ਇਸ ਬੂਟੇ ਬਾਰੇ।
ਹਾਂਜੀ,
ਅੱਛਾ ਜੀ,
ਇਹਦੇ ਨਾਲ ਮੱਝਾਂ ਦੇ ਦੁੱਧ ਦੇ ਵਿੱਚ ਬੜੋਤਰੀ ਹੁੰਦੀ ਆ, ਮਤਲਬ ਮੱਝਾਂ ਦੁੱਧ ਵੱਧਦਾ ਆ। ਹਾਂ, ਕੋਈ ਨਹੀਂ ਕੋਈ ਨਹੀਂ, ਚਲੋ ਪੁਆਇੰਟ ਇਦਾਂ ਕੋਈ ਨਹੀਂ।
ਬਹੁਤ ਠੀਕ ਆ ਜੀ। ਸ਼ਾਰਟ ਲੈਣਾ ਆਪਾਂ, ਇਹ ਚੀਜ਼ ਦੱਸਣੀ ਆ ਆਪਣੇ ਦਰਸ਼ਕਾਂ ਨੂੰ ਕਿ ਬਾਕੀ ਜਿਹੜਾ ਬੂਟਾ ਆ ਦੁੱਧ ਪਸ਼ੂਆਂ ਦਾ ਵਾਧਾ ਸੀ ਇਸ ਨਾਲ, ਜਿਹੜਾ ਅਸੀਂ ਦਿਖਾਉਣਾ ਚਾਹੁੰਦੇ
ਠੀਕ ਹੈ ਭਾਜੀ, ਇੱਕ ਤਾਂ ਤੁਹਾਡੇ ਹੋਰ ਵੀ ਇੱਥੇ, ਚਲੋ ਬੂਟਿਆਂ ਦੀ ਗੱਲ ਤਾਂ ਆਪਾਂ
ਉਹੀ ਰਸਤਾ ਹੈ
ਹਾਂ। ਹਾਂ, ਇਹ ਦੇਖੋ ਆਹੀ ਰਸਤਾ ਆ ਗਿਆ ਇੱਧਰ ਨੂੰ।
ਨਾਲ ਨਾਲ ਕਰਦੇ ਆਂਗੇ। ਆਹ ਦੇਖਿਓ ਭਾਜੀ, ਮਾੜਾ ਜਿਹਾ ਆਹ ਦੱਸਿਓ ਕੀ ਆ, ਵੈਸੇ ਮੈਨੂੰ ਪਤਾ, ਤੁਸੀਂ ਦੱਸੋ।
ਜੀ।
ਦੋ ਸਟੋਰੀ ਘਰ ਵਾ ਭਾਜੀ, ਚਾਹੇ ਕੱਚਾ ਆ ਹਨਾ।
ਦੋ ਸਟੋਰੀ ਘਰ ਹੈ, ਬਹੁਤ ਪੁਰਾਣੇ ਘਰ ਹੈ, ਮੋਰ ਦੈਨ ਪੰਜਾਹ ਸਾਲ ਤੋਂ ਵੀ ਪੁਰਾਣੇ ਹੈ।
ਅੱਛਾ ਜੀ,
ਸਾਡੀ ਉਮਰ ਪੰਜਾਹ ਸਾਲ ਹੋ ਗਈ, ਅਸੀਂ ਪੰਜਾਹ ਸਾਲ ਤੋਂ ਪਹਿਲਾਂ ਦੇ ਦੇਖਦੇ ਪਏ ਹਾਂ।
ਅੱਛਾ ਜੀ। ਜਿਹੜੇ ਘਰ ਦੇ ਵਾਸੀ ਹੈਗੇ ਆ ਜੀ?
ਇੱਥੇ ਸੀ ਜ਼ਿੰਦਗੀ ਸੀ, ਜ਼ਿੰਦਗੀ ਸੀ।
ਅੱਛਾ ਜੀ,
ਇਹਨਾਂ ਚੋਂ ਕੁਛ ਰਹਿ ਗਏ ਹੈ, ਕੁਛ ਖਤਮ ਹੋ ਗਏ, ਅਗਲੀ ਪੀੜ੍ਹੀ ਹੈ ਜੋ ਕੁਛ ਹੈਗੇ ਆ, ਕੁਛ ਇੱਥੇ ਨਹੀਂ ਹੈ, ਕੋਈ ਮੂਵ ਹੋ ਗਏ ਸ਼ਹਿਰਾਂ ਵੱਲ।
ਅੱਛਾ ਜੀ।
ਦੇਖ ਲਓ ਭਾਜੀ, ਇਹ ਕੱਚੀ ਮਿੱਟੀ ਤੇ ਆ ਸ਼ਾਇਦ, ਹਨਾ?
ਕੱਚੀ ਮਿੱਟੀ ਦੇ ਵਿਦ ਪੱਥਰਾਂ ਦੇ
ਜੀ ਹਜੇ ਹਜੇ ਤੱਕ ਵੀ ਟਿਕੀ ਹੋਆ
ਵਿੱਚ ਪੱਥਰ ਆ।
ਟਿਕੇ ਆ,
ਹਾਂ,
ਹੈ।
ਟਿਕੇ ਆ ਘਰ।
ਮਤਲਬ ਚਲੋ ਟੀਨਾਂ ਕਰ ਹੋ ਗਈਆਂ, ਪਰ ਦੇਖਣ ਵਾਲੀ ਚੀਜ਼ ਆ। ਸੀਮਟ ਦੇ ਮੈਨੂੰ ਲੱਗਦਾ ਅੱਜ ਕੱਲ ਪੰਜਾਹ ਸਾਲ ਨਹੀਂ ਕੱਢਦੇ,
ਆਹ ਪੱਕੇ ਘਰ ਹੈ ਜੀ, ਦੇਖੋ ਪੱਕੇ ਹੀ ਘਰ ਹੈ, ਠੰਡੇ ਰਹਿੰਦੇ ਆ ਗਰਮੀਆਂ 'ਚ।
ਠੰਡੇ ਰਹਿੰਦੇ ਆ ਨਾ। ਆ ਨਾਲ ਹੀ ਆਹ ਇੱਕ ਇੱਕ ਦਾ ਲਪਾਈ ਕੀਤੀ ਹੈ ਨਾ।
ਇਹਦਾ ਲੇਪ ਕੀਤਾ
ਇਹ ਭਾਜੀ ਪੰਡਤਾਂ ਦਾ ਮਹੱਲਾ ਹੁੰਦਾ ਸੀ ਇਹ ਵੀ?
ਪੰਡਤਾਂ ਦਾ ਮਹੱਲਾ ਜੀ।
ਅੱਛਾ ਜੀ, ਕਿੰਨੇ ਘਰ ਹੁੰਦੇ ਸੀ ਜਦੋਂ ਤੁਸੀਂ ਦੇਖੇ?
ਹਾਂਜੀ, ਇੱਥੇ ਕਰੀਬਨ ਕਰੀਬਨ ਵੀਹ ਘਰ ਤਾਂ ਸੀ।
ਵੀਹ ਘਰ ਸੀ ਨਾ।
ਆਹ ਦੋ ਘਰ ਹੈ, ਇੱਕ ਉੱਧਰ ਹੈ ਅੱਗੇ, ਉਹ ਰਸਤਾ ਥੋੜਾ ਖਰਾਬ ਹੈ, ਸ਼ਾਇਦ ਹੋਵੇ।
ਅੱਛਾ ਜੀ।
ਆਹ ਦੋ ਘਰ ਤਾਂ ਇਹ ਹੈ, ਤਿੰਨ ਘਰ ਇੱਧਰ ਸੀ, ਇਹ ਪਿੱਛੇ ਅਗਲੀ ਖੱਡ ਤੱਕ ਫੇਰ ਕਰੀਬਨ ਕਰੀਬਨ ਵੀਹ ਘਰ ਸੀ।
ਭਾਜੀ ਦੇਖਦੇ ਦੇਖਦੇ ਘਰ ਉੱਜੜ ਗਏ ਦੇਖ ਲਓ।
ਟਾਈਮ ਲੱਗਿਆ, ਮਤਲਬ ਬੰਦੇ ਚਲੇ ਗਏ।
ਹੂੰ
ਕਹਿੰਦੇ ਹੁੰਦੇ ਆ ਬਸਦੇ ਘਰਾਂ ਦੇ ਵਿੱਚ ਹੀ ਰੌਣਕਾਂ ਆ।
ਹਾਂਜੀ, ਰੌਣਕਾਂ ਜੀ, ਚੱਲ ਗਏ ਛੱਡ ਕੇ।
ਬਿਲਕੁਲ।
ਹੌਲੀ ਹੌਲੀ ਸੜਕ ਆਪਣੇ ਰੋਡ ਤੇ ਮੂਵ ਹੋ ਗਏ।
ਚਲੋ ਘਰ ਵੱਲ ਚੱਲਦੇ ਆ, ਦੇਖਦੇ ਨਾਲੇ।
ਇੱਕ ਘਰ ਅੱਗੇ ਹੈ, ਵੇਖਦੇ
ਇਹ ਭਾਜੀ ਮਤਲਬ ਜਿਹੜਾ ਪਾਣੀ ਆ ਖੱਡ ਜਾ ਉਹਦਾ ਪੂਰੇ ਬਾਰਾਂ ਮਹੀਨੇ ਚੱਲਦਾ ਹੀ ਰਹਿੰਦਾ ਇਦਾਂ ਨਾ।
ਨੇਚਰ। ਹਾਂਜੀ, ਇੱਥੇ ਤੱਕ ਚੱਲਦਾ ਗਰਮੀਆਂ 'ਚ, ਬਿਲਕੁਲ ਗਰਮੀਆਂ 'ਚ ਇਹ ਇੱਥੇ ਤੱਕ ਪੁੱਜ ਜਾਂਦਾ, ਸੁੱਕ ਜਾਂਦਾ ਪਿੱਛੋਂ।
ਅੱਛਾ ਜੀ,
ਹਾਂਜੀ, ਆਹ ਘਰ ਆ, ਤੁਹਾਨੂੰ ਡਿਫਿਕਲਟ ਹੈ, ਦਿਖਦੇ ਆ ਜੇ ਤਾਂ ਰਸਤਾ ਹੋਇਆ।
ਚੱਲਦੇ ਆ ਭਾਜੀ, ਤੇ ਖਿਡਾਰੀ ਆ ਅਸੀਂ ਦੋਨੇ ਭਰਾ।
ਕਿਹੜਾ ਹੈਗਾ
ਇਹ ਭਾਜੀ ਇੱਕ ਘਰ ਕਹਿੰਦੇ ਅੰਦਰ ਜੰਗਲ 'ਚ ਰਹਿ ਕੇ ਗਿਆ ਸੀ ਇੱਕ।
ਇੱਕ ਤੁਸੀਂ ਦੇਖਿਆ ਵੀ ਨਹੀਂ ਹੋਣਾ, ਸ਼ਾਇਦ ਰਸਤਾ ਨਾ ਹੋਵੇ।
ਨਹੀਂ ਦੇਖਿਆ ਭਾਜੀ ਆਪਾਂ।
ਤੇ ਰਸਤੇ
ਭਾਜੀ ਆਹ ਰਸਤੇ ਹੁੰਦੇ ਸੀ ਨਾ ਉਦਾਂ।
ਭਾਜੀ ਹੁੰਦੇ ਤਾਂ ਰਸਤੇ ਥੋੜੇ ਬਹੁਤ ਸਹੀ ਹੋਣੇ ਆ, ਹੁਣ ਤਾਂ ਇੱਥੇ ਰਹਿਣੇ ਹਟ ਗਏ ਨਾ ਲੋਕੀ, ਚੜ ਗਿਆ ਘਾਹ।
ਹਾਂ ਆ ਦੇਖੋ ਪਿੱਛੇ ਗੋੜੀ ਹੋਣਾ।
ਇੱਕ ਘਰ ਮੈਂ ਤੁਹਾਨੂੰ ਦਿਖਾਊਂਗਾ ਜ਼ਰੂਰ, ਜੇ ਮੈਨੂੰ ਉਹਦਾ ਰਸਤਾ ਮਿਲ ਗਿਆ ਤਾਂ, ਕਿਉਂਕਿ ਮੈਂ ਉਸ ਘਰ ਤੋਂ ਬਿਲਕੁਲ ਜਾਣੂ ਹਾਂ।
ਠੀਕ ਹੈ ਜੀ,
ਇੱਧਰ ਹੀ ਆ ਜਾਓ, ਦੇਖਦੇ ਹਾਂ
ਗਵਾਚਿਆ ਘਰ ਲੱਭ ਰਹੇ ਆ।
ਬੱਚਿਆ ਕਿੱਦਾਂ ਇਹ?
ਮਤਲਬ ਭਾਜੀ ਰਸਤਾ ਖਤਮ ਹੋ ਗਿਆ ਹੁਣ, ਉਧਰ ਅੱਗੇ ਇੱਕ ਘਰ ਰਹਿ ਗਿਆ ਬਸ, ਕਹਿਣ ਦਾ ਮਤਲਬ।
ਵੇਖਦੇ ਹਾਂ ਜੇ ਰਸਤਾ ਨਹੀਂ। ਇੱਧਰ
ਲਓ ਜੀ, ਵੈਸੇ ਭਾਜੀ ਇੱਥੇ ਆ ਕੇ ਬੰਦੇ ਬੈਠਦੇ ਬੁੱਠਦੇ
ਤੁਸੀਂ ਇਹ ਘਰ ਦੀ ਬਣਤਰ ਦੇਖ ਲਓ ਕਿੰਨੀ ਸੋਹਣੀ ਆ। ਭਾਜੀ ਨੂੰ ਅੱਗੇ ਇੱਕ ਭਾਜੀ ਦੇ ਰਿਸ਼ਤੇਦਾਰਾਂ ਦਾ ਘਰ ਸੀ ਇੱਕ, ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਕੋਸ਼ਿਸ਼ ਕਰ ਰਹੇ ਆ ਤੇ ਚੱਲਦੇ ਆ ਅੱਗੇ। ਬਹੁਤ ਜੰਗਲ ਬੂਟੀ ਬਹੁਤ ਜ਼ਿਆਦਾ ਆ, ਚੜੇਲ ਬੂਟੀ ਬਹੁਤ ਜ਼ਿਆਦਾ ਆ ਇੱਥੇ। ਸਾਹਮਣੇ ਦੇਖੋ ਕਿੰਨਾ ਸੋਹਣਾ ਘਰ ਬਣਿਆ ਹੋਇਆ ਆ ਤੇ ਨਾਲ ਹੀ ਇੱਧਰ ਖੱਡ ਵਾ ਦੂਜੀ ਸਾਈਡ ਤੇ। ਤੇ ਭਾਜੀ ਇੱਥੋਂ ਕਹਿੰਦੇ ਸੀ ਤੁਸੀਂ ਵੇਟ ਕਰੋ, ਮੈਂ ਅੱਗੇ ਲੱਭ ਕੇ ਆਉਂਦਾ ਆ, ਤੇ ਅਸੀਂ ਵੇਟ ਕਰ ਰਹੇ ਹਾਂ ਤੇ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ ਕਿ ਖੱਡ ਕਿੰਨੀ ਨੀਵੀਂ ਆ, ਕਿੱਦਾਂ ਲੋਕੀ ਇੱਥੇ ਰਹਿੰਦੇ ਹੋਣਗੇ।
ਇਹ ਗਵਾਚ ਗਿਆ, ਮੁੜ ਕੇ ਇਹਨਾਂ ਦਾ ਕੰਮ ਔਖਾ ਹੋ ਜਾਣਾ।
ਇਹ ਘਰ ਨਾਲ ਇਹ ਅੰਗਣ ਹੈ ਖੁੱਲਾ ਵਾਲਾ, ਵਿੱਚ ਆਹੀ ਕੋਈ ਨਾਲ ਕਨੈਕਟ।
ਅੱਛਾ ਜੀ, ਅੱਛਾ ਚੋ ਹੁੰਦਾ ਸੀ ਭਾਜੀ ਨਾਲ ਹਨਾ।
ਆਹ ਤਾਂ ਪਿੱਛੋਂ ਭਾਜੀ।
ਭਾਜੀ ਹੈਗਾ ਤਾਂ ਜੰਨਤ ਨਾਲੋਂ ਘੱਟ ਨਹੀਂ ਸੀ ਇਹ ਹੈ,
ਬਿਲਕੁਲ ਬਿਲਕੁਲ ਭਾਜੀ, ਦੇਖੋ ਸ਼ਾਂਤ।
ਪਰ ਇਹ ਆ ਕਿ ਸਮੇਂ
ਤੇ ਇੱਕ ਹੋਰ ਗੱਲ ਆ ਭਾਜੀ, ਇਹ ਬਹੁਤਾ ਦੂਰ ਵੀ ਹੈ ਨਹੀਂ ਸੀਗਾ ਮੇਨ ਰੋਡ ਤੋਂ, ਤੁਸੀਂ ਲਗਾ ਲਓ ਦਸ ਮਿੰਟ ਲੱਗਣੇ ਬਸ।
ਭਾਜੀ ਸਮੇਂ, ਮੈਂ ਤਾਂ ਕਹਿੰਦਾ ਕਿ ਕਹਿੰਦਾ ਲੋਕੀ ਕਹਿੰਦੇ ਨਾ ਸਮਾਂ ਬਲਵਾਨ ਹੁੰਦਾ ਆ, ਇਹ ਐਗਜ਼ਾਮਪਲ ਆ ਭਾਜੀ, ਇਹ ਸਮੇਂ ਦੀ ਮਾਰ ਆ ਇਹ ਇਹ ਤੁਸੀਂ ਮਾਰ ਕਹਿ ਸਕਦੇ ਆ।
ਹਾਂ ਹਾਂ ਬਿਲਕੁਲ। ਹੂੰ ਹੂੰ ਸਹੀ ਗੱਲ ਆ।
ਇਹ 'ਚ ਨਾ ਕਿਸਮਤ ਕੰਮ ਨਹੀਂ ਕੀਤਾ, ਨਾ ਕਿਸੇ ਬੰਦੇ ਦਾ ਲੱਕ ਕੰਮ ਕੀਤਾ, ਇਹ ਸਮੇਂ ਦੀ ਮਾਰ ਵਾ
ਹਾਂ, ਇਹ ਭਾਜੀ ਇੱਥੇ ਨਾ ਸਹੂਲਤਾਂ ਦੀ ਘਾਟ ਕਰਕੇ ਹੀ ਬੰਦੇ ਇੱਥੋਂ ਛੱਡ ਕੇ ਗਏ ਉਹ ਆ।
ਭਾਜੀ। ਬੇਸਿਕਲੀ ਜਦੋਂ ਉਹ ਰਹਿੰਦੇ ਹੋਣਗੇ ਉਦੋਂ ਸਹੂਲਤਾਂ ਉਹਨਾਂ ਤੋਂ ਸੀਗੀਆਂ, ਉਹ ਸਕੂਨ 'ਚ ਸੀਗੇ।
ਹੂੰ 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 ਹੂੰ
ਸੋਸ਼ਲ ਮੀਡੀਆ ਆ ਗਿਆ, ਲੋਕਾਂ ਦੇ ਘਰ ਬਰਬਾਦ ਹੋ ਗਏ ਭਾਜੀ, ਨਿਆਣੇ ਵੱਡੇ ਹੋਏ, ਕੌਣ ਚਾਹੂਗਾ ਇੱਥੇ ਰਹੀਏ?
ਉਹ ਤਾਂ ਹੈ ਭਾਜੀ ਤੁਹਾਡੀ ਗੱਲ। ਹੂੰ
ਆਪਾਂ ਨੂੰ ਪੰਦਰਾਂ ਮਿੰਟ ਹੋ ਗਏ ਇੱਥੇ ਆਇਆਂ ਨੂੰ, ਸਾਨੂੰ ਆ ਗਏ, ਅਸੀਂ ਫੋਨ ਨਹੀਂ ਦੇਖਿਆ ਯਾਰ, ਹਨਾ, ਸਾਡੇ ਨੈਟਵਰਕ ਨਹੀਂ ਆ ਰਿਹਾ।
ਹੂੰ ਆਪਾਂ ਹੁਣ ਤਾਂ ਕਰ ਰਹੇ ਯਾਰ, ਉਹ ਨੈਟਵਰਕ ਨਹੀਂ ਆ ਰਿਹਾ। ਹਾਂ।
ਅਸੀਂ ਆਪ ਕਿੰਨੇ ਗੁੱਝੇ ਪਏ ਆ ਵਿੱਚ, ਅਸੀਂ ਕਿਸੇ ਨੂੰ ਤਾਂ ਕੀ ਕਹਿਣਾ ਭਾਜੀ। ਹੁਣ ਉਹ ਘਰ ਲੱਭਣ ਵਾਸਤੇ ਇੱਕ ਦੋਸਤੋ ਭਾਜੀ ਘਰ ਲੱਭਣ ਵਾਸਤੇ ਆਪ ਗਏ ਆ ਪਹਿਲਾਂ, ਰੀਜ਼ਨ ਰਸਤੇ ਨਹੀਂ ਹੈਗਾ, ਘਰ ਗਵਾਚ ਗਿਆ, ਘਰਾਂ ਦੇ ਵਿੱਚ ਸੀਗੇ ਇੱਥੇ ਲੋਕਾਂ ਦੇ ਘਰ ਆ ਇਦਾਂ ਪੈ ਪੈ ਖੰਡਰ ਹੋ ਕੇ ਟੁੱਟ ਗਏ ਇਹ।
ਹੂੰ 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 ਬਿਲਕੁਲ ਬਿਲਕੁਲ। ਹਾਂ,
ਤੇ ਸਾਹਮਣੇ ਇਹ ਘਰ ਸੀਗਾ ਜਿਹੜਾ ਹੁਣ ਇੱਦਾਂ ਹੀ ਬਣਿਆ ਪਿਆ ਆ ਤੇ ਹੁਣ ਬਰਬਾਦ ਹੋ ਗਿਆ। ਰੀਜ਼ਨ ਨਾ ਫੈਸਿਲਿਟੀ, ਜੰਗਲੀ ਜਾਨਵਰ ਤੇ ਹੋਰ ਜਿਹੜੀਆਂ ਫੈਸਿਲਿਟੀਆਂ ਨਾ ਮਿਲ ਸਕੀਆਂ, ਤੇ ਨਾਲ ਖੱਡ ਹੁੰਦੀ ਸੀ। ਅੱਜ ਇਹ ਘਰਾਂ ਦੇ ਉੱਪਰ ਰਾਜ ਕਿਹਦਾ ਆ? ਜਾਨਵਰਾਂ ਦਾ। ਜੰਗਲੀ ਜਾਨਵਰ ਆ ਕੇ ਬੈਠਦੇ ਆ। ਸਿਰਫ ਲੋਕੀ ਕੀ ਕਰਦੇ, ਬਾਲਣ ਆ ਕੇ ਲੈ ਜਾਂਦੇ ਆ, that's it. ਆ ਗਏ ਜੀ ਥੱਲੇ ਦੀ।
ਥੱਲੇ ਦੀ ਹਾਂ ਲੈ ਮਾਈਕ ਲਾ ਦਾਂਗੇ ਭਾਈ।
ਹਾਂਜੀ ਦੋਸਤੋ, ਹੁਣ ਰਸਤਾ ਮਿਲ ਗਿਆ ਸਾਨੂੰ ਫਾਈਨਲੀ। ਅਸੀਂ ਉਹ ਘਰ 'ਚ ਜਾ ਰਹੇ ਹਾਂ ਜਿਹੜਾ ਇੱਕ ਪਰਲੇ ਪਾਸੇ ਸੀਗਾ। ਤੇ ਆ ਦੇਖੋ ਇਦਾਂ ਦੇ ਸਟੈਪ। ਭਾਜੀ ਇੱਧਰ ਦੀ ਆ ਜਾਇਓ, ਮੇਰੇ ਹਿਸਾਬ ਨਾਲ ਤਾਂ ਆਹ ਰਸਤਾ ਸਹੀ ਆ, ਇੱਧਰ ਡਿੱਗਣ ਨਾਲੋਂ ਤਾਂ।
ਮੈਂ ਬਹੁਤ ਯੂਜ਼ ਟੂ ਆ।
ਭਾਜੀ ਫਿਰ ਜੂ ਗਾਣਾ ਲਾਉਣਾ, ਨਛੱਤਰ ਗਿੱਲ ਦਾ ਗਾਣਾ ਜ਼ਰੂਰੀ ਲਗਾਉਣਾ ਆ,
ਨਛੱਤਰ ਗਿੱਲ ਨੂੰ ਨਛੱਤਰ ਗਿੱਲ ਨੂੰ ਤੰਗ ਨਹੀਂ ਕਰਨਾ ਆਪਾਂ।
ਜਿੱਦਾਂ ਕਹਿੰਦੇ ਨਹੀਂ ਹੁੰਦੇ ਨਛੱਤਰ ਗਿੱਲ ਦਾ ਗਾਣਾ ਲੱਗਣ ਵਾਲਾ ਸੀਗਾ। ਲਓ ਜੀ, ਅੱਜ ਅਸੀਂ ਇਕੱਠੇ ਭਰਾ ਘੁੰਮਣ ਆਏ ਆ, ਠੀਕ ਆ, ਐਤਵਾਰ ਦਾ ਦਿਨ ਵਾ ਤੇ ਆ ਗਏ ਜੀ, ਆ ਗਏ ਫਾਈਨਲੀ।
ਇਹੀ ਰਸਤਾ ਆ।
ਭਾਜੀ ਨੂੰ ਘਰ ਲੱਭ ਪਿਆ ਜੀ। ਸਾਡੇ ਲਈ ਭਾਜੀ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਅੱਜ।
ਆ ਦੇਖੋ ਤਾਂ,
ਆਹ ਸ਼ੇਰੂ ਆ ਭਾਜੀ ਦਾ।
ਆ ਲੈਣ ਆਇਆ ਸਾਨੂੰ, ਦੇਖ ਲਓ ਭਾਜੀ, ਬੜਾ ਸਮਝਦਾਰ ਕੁੱਤਾ ਰੱਖਿਆ ਤੁਸੀਂ ਇਹ। ਆ ਲਿਓ ਭਾਜੀ, ਜਰਾ ਲਾ ਲਿਓ।
ਚਲੋ ਜੀ ਚਲੋ।
ਵਾਹ ਜੀ।
ਨਹੀਂ, ਅਸਲੀ ਟਰੈਕਿੰਗ ਤਾਂ ਇਹੀ ਆ।
ਮੈਂ ਕਹਿੰਦਾ ਜਦੋਂ ਨਾ ਜਿਹੜੇ ਇੱਥੋਂ ਬੰਦੇ ਗਏ ਆ ਛੱਡ ਕੇ, ਉਹਨਾਂ ਦੇ ਬੱਚੇ ਵੱਡੇ ਹੋਏ ਨਾ ਜਦੋਂ, ਉਹਨਾਂ ਨੇ ਜਗ੍ਹਾ ਲੱਭਣੀਆਂ।
ਜੀ ਅਮਰੂਦ ਆ ਜੀ?
ਹਾਂਜੀ, ਇਹ ਅਮਰੂਦ ਦਾ ਇੱਕ।
ਇਹ ਤੁਹਾਡੇ ਸਮੇਂ ਦਾ?
ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਤਾਂ ਚਾਲੀ ਤੋਂ ਪੰਜਾਹ ਸਾਲ ਪੁਰਾਣਾ ਹੈ,
ਵਾਹ ਜੀ ਵਾਹ।
ਦੇਖੋ ਫਰੂਟ ਲੱਗਾ ਆ।
ਕਿਉਂਕਿ ਐਡਾ ਬਣਨੇ ਨੂੰ ਟਾਈਮ ਲੱਗੇਗਾ, ਕਿਉਂਕਿ ਇਹ ਜ਼ਿੰਦਗੀ ਪਹਿਲਾਂ ਇੱਥੇ ਸੀ, ਲੋਕੀ ਰਹਿੰਦੇ ਸੀ ਤਾਂ ਅਮਰੂਦ ਲਾਇਆ, ਫਲਦਾਰ ਬੂਟੇ ਲਾਏ।
ਕਿਆ ਬਾਤ, ਸਹੀ ਗੱਲ ਆ ਭਾਜੀ। ਫਰੂਟ ਹਜੇ ਤੱਕ ਵੀ ਲੱਗਾ ਦੇਖ ਲਓ।
ਤਾਂ ਭਾਜੀ ਦੇਖੋ ਜੰਗਲਾਂ ਦੇ ਵਿੱਚ ਆਪੇ ਬੂਟੇ ਹੀ ਬਣ ਗਿਆ ਇਹ ਦੁਬਾਰਾ।
ਜੰਗਲ ਹੈ ਦੇਖੋ ਜੀ, ਪਹਿਲਾਂ ਤਾਂ ਇਹ ਮਾਲਕੀ ਹੈ ਲੋਕਾਂ ਦੀ,
ਹਾਂਜੀ,
ਅੱਛਾ ਜੀ।
ਜੋ ਕੋਈ ਵੇਚਣੀ ਵੀ ਚਾਹੁੰਦਾ ਹੈ।
ਮਾਲਕੀ ਆ ਇਹ। ਹਾਂਜੀ
ਵੈਸੇ ਤਾਂ ਇਹ ਰਾਮ ਟਟਵਾਲੀ ਦਾ ਹੀ ਹੈ ਲੋਕਾਂ ਦਾ ਹੀ।
ਹਾਂਜੀ ਹਾਂਜੀ।
ਦੋ ਤਿੰਨ ਲੱਖ ਰੁਪਈਆ ਕਿੱਲਾ ਹੋਏਗਾ ਇਹ ਜੰਗਲ ਦਾ ਮੈਕਸਿਮਮ, ਕਿਉਂਕਿ ਰੋਡ ਤੇ ਜਾਓਗੇ ਜਿਹੜੀ ਜ਼ਮੀਨੀ ਹੈ ਉਹਦਾ ਥੋੜਾ ਪ੍ਰਾਈਸ ਹੈਗਾ ਦਸ ਤੋਂ ਪੰਦਰਾਂ, ਪੰਦਰਾਂ ਲੱਖ।
ਠੀਕ ਆ ਠੀਕ ਆ। ਅੱਛਾ ਜੀ, ਅੱਛਾ ਠੀਕ ਆ।
ਭਾਜੀ ਇੱਕ ਗੱਲ ਮੈਨੂੰ ਹੋਰ, ਹਾਂਜੀ ਸੱਚ ਹੋਣਾ
ਪਰ ਆਹ ਜਿਹੜੀ ਜੰਗਲੀ ਹੈ, ਹਾਂਜੀ, ਜੰਗਲਾਤ ਮਹਿਕਮਾ ਸਾਫ਼ ਕਰਨੇ ਦਾ ਲੋੜ ਨਹੀਂ ਦਿੰਦਾ।
ਨਹੀਂ ਕਰਦਾ, ਲੱਖ ਰੁਪਏ ਨੂੰ ਮਰਲਾ ਕਿੱਲਾ ਮਿਲਦਾ ਆ।
ਨਹੀਂ, ਆਹ ਦਾ ਹੈ ਲੱਖ ਨੂੰ ਦੋ ਲੱਖ ਨੂੰ ਕਿੱਲਾ, ਕਿਉਂਕਿ ਫਿਰ ਇਹ ਤੁਸੀਂ ਪੱਧਰਾ ਨਹੀਂ ਨਾ ਕਰ ਸਕਦੇ, ਕਿਉਂਕਿ ਇਹ, ਤੁਸੀਂ ਕੁਝ ਵੀ ਬਣਾਉਣਾ ਹੈ ਪਹਿਲਾਂ ਪਰਮਿਸ਼ਨ ਲੈਣੀ ਪੈਣੀ ਹੈ।
ਹੁਣ ਲੋਕਾਂ ਦਾ ਨਹੀਂ ਕਰ ਸਕਦੇ ਜੀ,
ਠੀਕ ਹੈ, ਅੰਬ ਦਾ ਬੂਟਾ ਉੱਦਾਂ ਨਹੀਂ, ਫਲਦਾਰ ਬੂਟਾ ਤੁਸੀਂ ਵਢਾ ਨਹੀਂ ਸਕਦੇ।
ਨਹੀਂ ਵਢਾ ਸਕਦੇ
ਠੀਕ ਹੈ, ਕੁਝ ਦੂਸਰਾ ਬੂਟਾ ਹੈ ਜਿਹੜਾ ਤੁਸੀਂ ਜੰਗਲ ਚੋਂ ਸਾਫ਼ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਵੇਚਣਾ ਚਾਹੁੰਦੇ ਹੋ, ਖੈਰ ਤੁਸੀਂ ਨਹੀਂ ਵਢਾ ਸਕਦੇ ਕਿਉਂਕਿ ਉਹ ਵੀ ਅਲਾਉਡ ਨਹੀਂ ਹੈ।
ਜੀ।
ਰਾਈਟ।
ਹੂੰ
ਤੇ ਬਾਕੀ ਜਿਹੜਾ ਬੂਟਾ ਹੈ ਜਿਹੜਾ ਲੱਕੜੀ ਦੇ ਬੇਸ ਤੇ, ਬਾਲਣ ਦੇ ਬੇਸ ਤੇ ਹੈ, ਉਹੀ ਤੁਸੀਂ ਵੇਚ ਸਕਦੇ ਹੋ।
ਉਹੀ ਆ ਬਸ, ਉਹੀ ਆ
ਬਾਕੀ ਇੱਧਰ ਆਮਦ ਜਾਮਦ ਘੱਟ ਹੋਣ ਦੇ ਕਰਕੇ ਹੁਣ ਜ਼ਿਆਦਾ ਝਿੜੀਆਂ ਹੀ ਹੋ ਗਈਆਂ,
ਜਿਹੜੀ।
ਹੂੰ
ਜੰਗਲ ਹੀ ਬਣ ਗਿਆ ਜ਼ਿਆਦਾ।
ਭਾਜੀ ਲੋਕੀ ਦੇਖੋ ਹੁਣ ਜੇ ਫੈਸਿਲਿਟੀ ਨਹੀਂ ਹੈਗੀ, ਲੋਕੀ ਦੁਖੀ ਹੋ ਕੇ ਵੇਚ ਰਹੇ ਆ।
ਫੈਸਿਲਿਟੀ ਹੈ ਨਹੀਂ, ਬਾਕੀ ਹੋਰ ਕਿਸੇ ਕੋਲ ਟਾਈਮ ਵੀ ਹੈ ਨਹੀਂ ਇੱਧਰੋਂ ਸਾਫ਼ ਕਰਨੇ ਦਾ। ਮਤਲਬ ਉਹੀ ਹੈ ਜੰਗਲਾਤ 'ਚ ਜ਼ਿਲ੍ਹੇ ਵੀ ਪਹਿਲਾਂ ਜੰਗਲਾਤ ਮਹਿਕਮਾ ਬੂਟੇ ਲਾਉਂਦਾ ਸੀ,
ਹਾਂ,
ਹੂੰ
ਖੈਰਾਂ ਦੇ ਬੂਟੇ ਲੱਗਦੇ ਸੀ, ਫਲਾਈਆਂ ਦੇ ਲੱਗਦੇ ਸੀ, ਡੇਕਾਂ ਦੇ ਲੱਗਦੇ ਸੀ, ਈਵਨ ਨਿੰਮਾਂ ਦੇ ਵੀ ਬੂਟੇ ਲਾਉਂਦੇ ਸੀ।
ਹਾਂਜੀ
ਪਰ
ਅੱਛਾ ਜੀ।
ਹਾਂਜੀ।
ਹੁਣ ਜਾਨਵਰ ਬਹੁਤ ਹੋਣ ਕਰਕੇ ਹੁਣ ਕੋਈ ਨਹੀਂ ਇੱਧਰ ਮੂਵਮੈਂਟ ਹੈ।
ਅੱਛਾ, ਨਹੀਂ ਜਿਹੜੇ ਇੱਥੇ ਬੂਟੇ ਲਾਉਂਦੇ ਉਦਾਂ, ਉਹ ਤਾਂ ਇੱਕ ਵਾਰ ਦਾ ਹੀ ਪ੍ਰੋਸੈਸ ਹੁੰਦਾ ਲਾਉਣ ਦਾ, ਬਾਰ-ਬਾਰ ਲਾਉਣੇ?
ਹਾਂਜੀ, ਪ੍ਰੋਸੈਸ ਉਹਦਾ, ਹਾਂਜੀ, ਉਹ ਪਹਿਲਾਂ ਸਾਫ਼ ਕਰਕੇ ਫਿਰ ਜੰਗਲਾਤ ਮਹਿਕਮਾ ਉਹ ਲਵਾਉਂਦਾ ਹੈ ਬੂਟੇ।
ਲਵਾਉਂਦਾ। ਹਾਂਜੀ
ਹਾਂਜੀ, ਪ੍ਰੋਸੈਸ ਇੱਕ ਹੈ, ਫਿਰ ਬੂਟੇ ਖਾ ਲੈਂਦੇ ਨਾ ਅੱਜ ਕੱਲ੍ਹ ਜਾਨਵਰ ਜ਼ਿਆਦਾ। ਇਹ ਤਾਂ ਜਿਹੜਾ ਨੇਚਰਲ ਬੂਟਾ ਹੋ ਜਾਏ ਜਿਹਨੂੰ ਜਾਨਵਰ ਨਹੀਂ ਖਾਂਦਾ ਉਹ ਹੋ ਜਾਂਦਾ।
ਹਾਂ, ਬਸ ਉਹ ਫੇਰ। ਹੂੰ
ਇਹ ਭਾਜੀ ਜਗ੍ਹਾ ਫਿਰ ਕਾਹਦੀ ਹੈ ਜੀ ਆਪਣੀ?
ਆਜੋ ਮਾੜੇ ਅੱਗੇ ਚੱਲਦੇ ਭਾਜੀ, ਆਜੋ।
ਇਹ ਪਤਾ ਨਹੀਂ
ਮਤਲਬ ਘਰ ਆ ਰਾਈਟ ਸਾਈਡ ਹੈ ਨਾ?
ਘਰ ਇੱਧਰ ਹੈ, ਮੈਨੂੰ ਲੱਗਾ
ਜਿਹੜਾ ਤੁਸੀਂ ਭਾਜੀ ਇੱਕ ਘਰ ਇੱਥੇ ਕਹਿੰਦੇ ਸੀ ਨਹੀਂ ਲੱਭ ਰਿਹਾ, ਉਹਨੂੰ ਰਸਤਾ ਬੰਦ ਹੋ ਗਿਆ, ਉਹ ਇੱਧਰ ਇਸ ਸਾਈਡ ਆ।
ਇਹ ਸਾਈਡ ਹੀ ਸੀ, ਉਹੀ ਸੀ।
ਅੱਛਾ ਜੀ।
ਇਹਦਾ ਅੰਗਣ ਬਹੁਤ ਖੁੱਲਾ ਸੀ, ਉੱਥੋਂ ਆ ਕੇ ਅੰਗਣ ਸੀ। ਆਹ ਦੇਖੋ ਨਾ, ਇਹ ਉੱਚੀ ਉੱਚੀ ਹੈ,
ਹਾਂ ਸਹੀ ਗੱਲ ਆ।
ਪੱਥਰ ਲੱਗੇ ਆ ਇਹ ਪਹਿਲਾਂ ਦੇ
ਭਾਜੀ ਤੁਸੀਂ ਇੱਕ ਗੱਲ ਦੱਸੋ ਮੈਨੂੰ ਹੋਰ।
ਜੀ। ਰਾਜੂ ਆਂਦਾ ਹੈ,
ਹਾਂਜੀ।
ਪਰ ਹੁਣ ਆਹ ਟਾਈਮ ਨਹੀਂ ਨਾ ਮਿਲਦਾ ਕਦੀ ਇੱਧਰ ਆਉਣ ਦਾ, ਇਸ ਕਰਕੇ ਇੱਧਰ ਨਹੀਂ ਆਈਦਾ।
ਪਰ ਭਾਜੀ ਸ਼ਾਂਤ ਮਾਹੌਲ ਆ।
ਇਹ ਜੰਗਲ ਦੇ ਰਸਤੇ ਆ ਦੋਸਤੋ, ਇਹ ਆ ਜੰਗਲ ਦੇ ਰਸਤੇ, ਅਸਲੀ ਰਸਤੇ ਇਹ ਹੁੰਦੇ ਸੀਗੇ ਜੰਗਲ ਤੇ। ਦੇਖੋ ਇੱਥੇ ਕਿਆ ਬਾਤ ਹੈ, ਇਹਨੂੰ ਕਹਿੰਦੇ ਆ ਕੁਦਰਤ, ਕਿਆ ਬਾਤ ਹੈ। ਬੱਸਦੇ ਘਰਾਂ ਦੇ ਨਾਲ ਹੀ ਹੱਸ। ਦੇਖੋ ਦੋਸਤੋ, ਆ ਜੰਗਲ 'ਚ ਇਦਾਂ ਹੀ ਘਰ ਪਏ ਦੇ ਪਏ ਰਹਿ ਗਏ ਲੋਕਾਂ ਦੇ। ਇਹ ਤੁਹਾਨੂੰ ਕਿਸੇ ਹੋਰ ਯੂਟਿਊਬਰ ਨੇ ਨਹੀਂ ਇਹ ਪਿੰਡ ਦਿਖਾਇਆ ਹੋਣਾ, ਇਹ ਸਿਰਫ ਅਸੀਂ ਦਿਖਾ ਰਹੇ ਹਾਂ, ਕਿਉਂਕਿ ਸਾਨੂੰ ਇਹ ਪਿੰਡਾਂ ਨਾਲ ਪਿਆਰ ਵਾ, ਸਾਨੂੰ ਇਹ ਜੰਗਲਾਂ ਨਾਲ ਪਿਆਰ ਵਾ, ਤਾਂ ਕਰਕੇ ਇਹ ਜੰਗਲਾਂ 'ਚ ਘੁੰਮ ਰਹੇ ਆ। ਆਹ ਹੱਦਾਂ ਹੁੰਦੀਆਂ ਸੀ ਪਿੰਡ ਦੀਆਂ, ਜੋ ਸਾਨੂੰ ਭਾਈ ਸਾਹਿਬ ਦੱਸਦੇ ਆ। ਤੁਸੀਂ ਦੇਖ ਲਓ ਕਿੱਦਾਂ ਬਚ ਭੱਜ ਕੇ ਜਾਣਾ ਪੈਂਦਾ ਇਹਨਾਂ ਚੋਂ। ਤੇ ਬਾਕੀ ਚੱਲਦੇ ਆ ਅੱਗੇ। ਨੇਚਰ ਨਾਲ ਪਿਆਰ ਕਰਨ ਵਾਲੇ ਜ਼ਰੂਰ ਦੇਖਣੇ ਵੀਡੀਓ, ਕਿਉਂਕਿ ਬਹੁਤ ਕੁਛ ਹੋਇਆ ਘਰਾਂ ਦੇ ਵਿੱਚ। ਲੋਕਾਂ ਦਾ ਜੀਵਨ ਕਿੱਦਾਂ ਸੀਗਾ, ਕਿੱਦਾਂ ਰਹਿ ਗਿਆ, ਇਹ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਘਰ ਦੱਸ ਰਹੇ ਆ, ਇੱਕ ਦੱਸ ਰਹੇ ਘਰ ਰੋਂਦੇ ਪਏ ਆ ਬਿਨਾਂ ਆਪਣੇ ਮਾਲਕਾਂ ਤੋਂ। ਆਹ ਦੇਖ ਲਓ ਦੋਸਤੋ, ਕਿਆ ਬਾਤ ਹੈ। ਹੁਣ ਜਾ ਰਹੇ ਹਾਂ ਕੁਦਰਤੀ ਸੋਰਸ ਵੱਲ ਜਿਹੜਾ ਚੱਲਦਾ ਆ। ਲਓ ਜੀ, ਆਹ ਪਾਣੀ ਆ ਜਿਹੜਾ ਚੱਲਦਾ ਰਹਿੰਦਾ ਸਾਰੀ ਉਮਰ, ਬਾਰਾਂ ਦੇ ਬਾਰਾਂ ਮਹੀਨੇ।
ਅੱਛਾ ਜੀ,
ਸ਼ਾਇਦ ਕਿਸੇ ਆਪਣੀ ਸੇਫਟੀ ਵਾਸਤੇ ਜਾਂ ਕੁਛ ਹੋਰ ਸੋਰਸਸ ਵਾਸਤੇ ਬਣਾਈ ਹੋਵੇ।
ਠੀਕ ਹੈ, ਠੀਕ
ਹਾਂਜੀ
ਠੀਕ ਆ। ਕੁਛ ਜ਼ਿਆਦਾਤਰ ਤਾਂ ਮੈਨ ਮੇਡ ਹੀ ਆ,
ਮੈਨ ਮੇਡ ਆ ਜੀ, ਮੈਨ ਮੇਡ ਆ
ਹਾਂਜੀ, ਮੈਨ ਮੇਡ। ਹਾਂਜੀ,
ਜਾਨਵਰ ਨਹੀਂ ਬਣਾਉਂਦੇ ਜ਼ਿਆਦਾ ਗੁਫਾਵਾਂ ਇੱਥੇ ਮੈਂ ਦੇਖਿਆ।
ਇਹ ਪਾਣੀ ਵੀ ਅਰਾਊਂਡ ਇੱਥੋਂ ਕਮ ਸੇ ਕਮ ਡੇਢ ਤੋਂ ਦੋ ਕਿਲੋਮੀਟਰ ਉੱਪਰੋਂ ਨੇਚਰਲ ਆਂਦਾ ਪਿਆ, ਪਰ ਦੂਰ ਹੈ, ਕਾਫੀ ਦੂਰ ਹੈ ਇੱਥੋਂ ਵੀ।
ਭਾਜੀ। ਜਦੋਂ
ਅੱਛਾ ਜੀ,
ਹਾਂਜੀ
ਜਦੋਂ ਤੁਸੀਂ ਇੱਥੇ ਸੀਗੇ, ਬਚਪਨ ਕੱਢਿਆ, ਇਹ ਪਾਣੀ ਇੱਦਾਂ ਹੀ ਚੱਲਦਾ ਸੀ ਪਿਛਲੇ ਚਾਲੀ ਪੰਤਾਲੀ ਸਾਲ ਤੋਂ?
ਹਾਂਜੀ ਹਾਂਜੀ, ਇੱਦਾਂ ਹੀ ਜੀ ਚੱਲਦਾ। ਪੰਤਾਲੀ ਸਾਲ ਤੋਂ ਨਹੀਂ, ਪਹਿਲਾਂ ਤੋਂ ਹੀ ਚੱਲਦਾ ਹੋਏਗਾ, ਕਿਉਂਕਿ ਇਹ ਨੇਚਰਲੀ ਵਾਟਰ ਹੈ,
ਅੱਛਾ ਜੀ,
ਇਹ ਤੋਂ ਜ਼ਿਆਦਾ ਹੀ ਚੱਲਦਾ ਹੋਏਗਾ ਇਹ
ਬਿਲਕੁਲ ਮਿੱਠਾ ਪਾਣੀ।
ਜਦੋਂ ਤੁਸੀਂ ਬਚਪਨ 'ਚ ਸੀਗੇ ਇੱਥੇ ਨਹਾਉਣ ਆਉਂਦੇ ਸੀਗੇ?
ਹਾਂਜੀ ਭਾਜੀ, ਸਾਡਾ ਘਰ ਥੋੜਾ ਦੂਰ ਹੈ।
ਅੱਛਾ ਜੀ।
ਅਸੀਂ ਇਹਨਾਂ ਦੇ ਵਿੱਚ ਆਪਣੇ ਲੋਕੀ ਸਿੰਚਾਈ ਵਾਸਤੇ ਪਾਣੀ ਬੰਨ੍ਹ ਦਿੰਦੇ ਹੁੰਦੇ, ਫਿਰ ਅਸੀਂ ਉਹ ਜਿਹੜਾ ਪਾਣੀ ਇਕੱਠਾ ਹੁੰਦਾ ਸੀ ਉਹਦੇ ਵਿੱਚ ਨਹਾਉਂਦੇ ਸੀ।
ਭਾਜੀ ਕਹਿੰਦੇ ਪਾਣੀ ਪੀਣ ਵਾਸਤੇ ਬਹੁਤ ਸਵਾਦ ਆ
ਬਿਲਕੁਲ ਮਿੱਠਾ ਪਾਣੀ ਹੈ ਜੀ, ਬਿਲਕੁਲ ਮਿੱਠਾ ਪਾਣੀ ਹੈ, ਤੁਸੀਂ ਪੀ ਸਕਦੇ ਹੋ।
ਪਾਣੀ, ਮਿੱਠਾ ਪਾਣੀ।
ਭਾਜੀ।
ਜਨਜੀਵਨ ਹੈ ਲੋਕਾਂ ਦਾ।
ਇਹ ਭਾਜੀ ਐਂਡ ਵਾ ਜੀ ਪਿੰਡ ਦਾ?
ਇਹ ਪਿੰਡ ਦਾ ਐਂਡ ਹੈ।
ਅੱਛਾ ਜੀ।
ਅਰਾਊਂਡ ਅਸੀਂ ਤੁਸੀਂ ਕਹਿ ਸਕਦੇ ਹੋ ਰੋਡ ਤੋਂ ਕਰੀਬਨ ਕਰੀਬਨ ਦੋ ਕਿਲੋਮੀਟਰ ਉੱਪਰ ਤੱਕ ਇੱਥੇ।
ਦੋਸਤੋ, ਸਾਡੀ ਵੀਡੀਓ ਦੇਖ ਕੇ ਪਲੀਜ਼ ਰਿਕੁਐਸਟ ਵਾ, ਕਿ ਸਾਡੀ ਵੀਡੀਓ ਦੇਖ ਕੇ ਇਸ ਪਿੰਡ 'ਚ ਗੰਦ ਪਾਉਣਾ ਸ਼ੁਰੂ ਨਾ ਕਰ ਦਿਓ। ਅਸੀਂ ਕੋਈ ਵੀਡੀਓ ਪਾਉਂਦੇ ਆ ਨਾ, ਲੋਕੀ ਸਾਨੂੰ ਕਹਿੰਦੇ ਆ ਕਮੈਂਟ ਕਰਕੇ ਤੁਸੀਂ ਇਹ ਵੀ ਪਿੰਡ ਗੰਦਾ ਕਰਾ ਦੇਣਾ, ਕਿ ਲੋਕੀ ਹਟਦੇ ਨਹੀਂ ਹੈਗੇ। ਮਤਲਬ ਦਾਰੂ ਦੀਆਂ ਬੋਤਲਾਂ, ਬੀਅਰ ਦੀਆਂ ਬੋਤਲਾਂ, ਕੋਕਾ ਕੋਲਾ, ਚਿਪਸ ਸਿੱਟ ਜਾਂਦੇ ਆ। ਇਹ ਨੁਕਸਾਨ ਕਿਹਦਾ ਹੁੰਦਾ ਆ? ਲੋਕੀ ਸਾਨੂੰ ਕਹਿੰਦੇ ਆ ਕਿ ਭਾਜੀ ਤੁਸੀਂ ਪਿੰਡ ਦਾ ਦਿਖਾਤਾ, ਦੱਸ ਤਾਂ ਦਿੱਤਾ, ਪਰ ਇਹ ਹੁਣ ਇਹਨਾਂ ਨੇ ਆ ਕੇ ਸ਼ੁਰੂ ਕਰ ਦੇਣਾ ਤੇ ਖਰਾਬ ਕਰ ਦੇਣਾ ਇਹਨਾਂ ਨੇ।
ਅਸੀਂ ਇਹੀ ਕਹਿੰਦੇ ਵੀ ਜਿਹੜਾ ਵੀ ਹੈ ਘੁੰਮਣ ਫਿਰਨ ਆਉਂਦਾ ਹੈ, ਆਪਣਾ ਖਾਏ ਪੀਏ, ਆਪਣਾ ਜੋ ਵੀ ਵੇਸਟੇਜ ਹੈ ਉਹ ਲੈ ਕੇ ਜਾਏ ਵਾਪਸ, ਕੁਦਰਤ ਦਾ ਨਜ਼ਾਰਾ ਲੈਣ।
ਕੁਦਰਤ ਦਾ ਨਜ਼ਾਰਾ ਲੈਣ ਆ ਕੇ ਨਾ, ਇੱਥੇ ਬਹਿ ਕੇ ਕਿੰਨਾ ਸੋਹਣਾ ਮਾਹੌਲ ਆ ਨਾ ਬੰਦਾ।
ਮੈਂ ਤਾਂ ਕਹਿੰਦਾ ਗਰਮੀਆਂ ਨੂੰ ਆਣ ਇੱਥੇ ਬੈਠਣ, ਜੇ ਬਾਹਰ ਆਊਟਸਾਈਡ ਟੈਂਪਰੇਚਰ ਪੰਤਾਲੀ ਹੈ ਤਾਂ ਇੱਥੇ ਤੁਹਾਨੂੰ ਪੱਚੀ ਤੋਂ ਤੀਹ ਮਿਲੇਗਾ, ਪੰਦਰਾਂ।
ਕਿਆ ਬਾਤ, ਸੱਚੀ ਗੱਲ ਆ ਭਾਜੀ।
ਹਾਂ ਬਿਲਕੁਲ ਨੇਚਰਲ ਦੇਖੋ ਨਾ ਤੁਸੀਂ, ਮਿੱਟੀ ਤੇ ਬੈਠ ਕੇ ਦੇਖੋ ਕਿੰਨੇ ਠੰਡੀ ਹੈ।
ਬਹੁਤ ਫਰਕ ਆ ਭਾਜੀ,
ਭਾਜੀ ਹੋਰ ਗੱਲ ਆ, ਜਿੰਨੀਆਂ ਬੂਟੀਆਂ ਲੱਗੀਆਂ ਇਹ ਜੰਗਲ 'ਚ,
ਬਹੁਤ ਫਰਕ ਆ।
ਹਾਂਜੀ,
ਇਹ ਸਾਰੀਆਂ ਉਪਯੋਗ ਦੇ ਵਿੱਚ ਆ।
ਇਹਨਾਂ ਦੇ ਵਿੱਚ ਜੀ ਬਹੁਤ ਸਾਰੀਆਂ ਹੈ, ਬਹੁਤ ਸਾਰੀਆਂ ਗੁਣਕਾਰੀ ਹੈ। ਹੁਣ ਸਾਡੇ ਵੀ ਥੋੜਾ ਅਸੀਂ ਹੁਣ ਕਹਿ ਸਕਦੇ ਵੀ ਹੁਣ ਤਾਂ ਬਹੁਤ ਸਾਰੀਆਂ ਮਿਲਦੀਆਂ ਨਹੀਂ ਬੂਟੀਆਂ, ਕਿਉਂਕਿ ਜੰਗਲ ਵੱਧਦਾ ਗਿਆ, ਫੈਲਦਾ ਗਿਆ, ਪਰ ਬਹੁਤ ਸਾਰੀਆਂ ਬੂਟੀਆਂ ਗੁਣਕਾਰੀ ਹੈ। ਮੇਨਲੀ ਆਪਣੇ ਦੇਖ ਲਓ ਜਿਹਨੂੰ ਕੜੀ ਪੱਤਾ ਕਹਿੰਦੇ ਹਾਂ ਅਸੀਂ, ਕਰੀ ਲੀਵ ਬਹੁਤ ਹੈ ਇੱਥੇ, ਬੇਤਹਾਸ਼ਾ ਹੈ, ਤੁਸੀਂ ਜਿੰਨਾ ਮਰਜ਼ੀ ਯੂਜ਼ ਕਰ ਸਕਦੇ।
ਬਿਲਕੁਲ, ਬਹੁਤ ਆ। ਉੱਜੜੇ ਘਰਾਂ ਦੀ ਕਹਾਣੀ ਸੀ ਇਹ ਦੋਸਤੋ। ਵੀਡੀਓ ਚੰਗੀ ਲੱਗੀ, ਹੋਰ ਇਦਾਂ ਦੀਆਂ ਵੀਡੀਓ ਪਸੰਦ ਕਰੋਗੇ ਤਾਂ ਜਰੂਰ ਅੱਗੇ ਲੈ ਕੇ ਆਊਂ। ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਧੰਨਵਾਦ, ਮਿਲਦੇ ਹਾਂ ਬਹੁਤ ਜਲਦੀ ਨਵੇਂ ਵਲੌਗ 'ਚ।